ਇੱਕ ਵਾਰੀ ਉਹ ਵੀ ਸਮਾਂ ਆਉਂਦਾ ਜਦੋਂ ਤੁਸੀਂ ਰਸਤੇ 'ਚ ਆ ਰਹੇ ਸੀ ਬਾਰਡਰ ਟੱਪਦੇ, ਤੇ ਰਾਹ 'ਚ ਕਿਤੇ BSF ਕਿ CRP ਤੁਹਾਨੂੰ ਮਿਲਦੀ।
ਥੋੜ੍ਹਾ ਜਿਹਾ ਅੱਗੇ ਜਾ ਕੇ ਆਂਹਦਾ ਵੀ ਇਹ ਰਫਲਾਂ ਚੁੱਕ ਲਈਏ। ਮੈਂ ਕਿਹਾ, ਸ਼ਦਾਈ ਆ ਤੂੰ। ਮੈਂ ਕਿਹਾ, ਜੇ ਰਫਲਾਂ ਚੁੱਕ ਲਈਆਂ ਨਾ, ਤੇ ਇਹਨਾਂ ਨੇ ਤੈਨੂੰ ਪਤਾ ਸਖਤੀ ਕਿੰਨੀ ਕਰ ਦੇਣਗੇ ਬਾਰਡਰ ਤੇ। ਇੱਕ ਹੋਰ ਬਲੈਕਰਾਂ ਦੀ ਟੋਲੀ ਵੀ ਉਹ ਅੱਗੋਂ ਮਾਲ ਲੈ ਕੇ ਆ ਰਹੀ ਸੀ ਇੰਡੀਆ। ਅਸੀਂ ਇੰਡੀਆ ਤੋਂ ਪਾਕਿਸਤਾਨ ਜਾ ਰਹੇ ਹਾਂ। ਤੇ ਉਹ ਮਿਲ ਪਏ। ਜਦੋਂ ਪਹਿਲੀ ਵਾਰ, ਕਿਉਂਕਿ ਹੈਗੀ ਸੀ, ਮੈਂ ਡਰਾਂ ਵੀ, ਘਬਰਾਵਾਂ ਵੀ, ਤੇ ਖੁਸ਼ੀ ਵੀ ਬੜੀ ਵੀ ਚਲੋ ਹੋਰ ਤੇ ਕਿਸੇ ਨੇ ਵੇਖਿਆ ਨਹੀਂ, ਮੈਂ ਪਾਕਿਸਤਾਨ ਤੇ ਵੇਖਾਂ। ਜਦੋਂ ਅਸੀਂ ਆਏ ਤੇ ਲੀੜੇ ਕੱਪੜੇ ਤੇ ਉੱਥੇ ਹੀ ਪਏ ਸੀ ਤੇ ਮਾਲ ਮੂਲ ਸਾਰਾ ਗਾਇਬ ਸੀ ਤੇ ਬੰਦੇ ਵੀ ਗਾਇਬ ਸੀ।
ਰਿਵਾਲਵਰ ਕਦੋਂ ਤੋਂ ਰੱਖਣ ਲੱਗ ਗਏ ਸੀ, ਜਿਹੜਾ ਤੁਹਾਡੇ ਕੋਲੇ ਹੁੰਦਾ ਸੀ ਉਸ ਵਕਤ ਬਾਰਡਰ ਟੱਪਦਿਆਂ ਦੇ?
ਵੀ ਉਹ ਖਹਿੜਾ ਕਰਦੀ ਸੀ ਵੀ ਮੈਂ ਜ਼ਰੂਰ ਇੱਕ ਵਾਰ ਜਾਣਾ, ਪਰ ਮੈਂ ਕਿਹਾ ਤੂੰ ਫੜੀ ਜਾਏਂਗੀ। ਉਹ ਕਹਿੰਦੀ ਫੜੀ ਜਾਵਾਂਗੀ ਤੇ ਫੇਰ ਕੀ ਆ, ਕੋਈ ਗੱਲ ਨਹੀਂ, ਤੂੰ ਨਹੀਂ ਫੜਿਆ ਗਿਆ। ਘਰ ਵੀ ਮੈਂ ਆਪਣੀ ਮੰਮੀ ਨਾਲ ਗੱਲ ਕੀਤੀ, ਕੁੜੀ ਆ ਪਾਕਿਸਤਾਨ ਤੋਂ, ਤੇ ਜੇ ਮੈਂ ਲੈ ਆਵਾਂ। ਸੀਮਾ ਨੇ ਕਾਫੀ ਮਾਲ ਆਪਣੇ ਨਾਲ ਲਿਆਂਦਾ, ਇੱਕ ਰਿਵਾਲਵਰ ਵੀ ਲਿਆ ਕੇ ਆਈ ਤੇ ਰੁਪਈਆ ਵੀ ਕਾਫੀ। ਵੀ ਉਹਨੂੰ ਮੈਂ ਘਰ ਦੀ ਬਣਾਉਣੇ ਸੀ ਆਪਣੇ। ਅੱਛਾ। ਵੀ ਪੁਲਿਸ ਜਿਹੜਾ ਇੱਥੋਂ ਤੱਕ ਵੀ ਸ਼ੱਕ ਨਾ ਕਰੇ।
ਬਈ ਇਹ ਪਾਕਿਸਤਾਨ ਤੋਂ
ਹਾਂ, ਵੀ ਪਾਕਿਸਤਾਨੀ ਕੁੜੀ ਹੈਗੀ ਆ, ਵੀ ਹੋ ਸਕਦਾ ਇਹ ਦੋ ਚਾਰ ਚਪੇੜਾਂ ਹੀ ਖਾ ਕੇ ਦੱਸ ਦੇ। ਤੇ ਫਿਰ ਵੀ ਪਿੰਡ ਮੈਂ ਦਿਨੇ ਜਾ ਨਹੀਂ ਸੀ ਸਕਦਾ, ਕਿਉਂਕਿ ਉਹਦੇ ਸਾਰੇ ਲੋਕਾਂ ਨੇ ਉਹਦੇ ਦੁਆਲੇ ਹੋ ਜਾਣਾ ਸੀ। ਉਹ ਸੋਹਣੀ ਬਹੁਤ ਸੀ। ਉਹ ਜਿਹਾ ਰੰਗ ਹੀ ਨਹੀਂ ਸੀ ਇੱਥੇ ਹੈਗਾ, ਕਿਉਂਕਿ ਬਾਰਡਰ ਕ੍ਰਾਸ ਕਰਨ ਲਈ ਰਾਹ ਬਣੇ ਸੀ ਵੱਖਰੇ ਵੱਖਰੇ।
ਪਗਡੰਡੀਆਂ 'ਚ ਦੀ ਲੰਘਦੇ।
ਪਗਡੰਡੀ ਜਿਹਨੂੰ ਕਹਿੰਦੇ ਆ। ਬਿਲਕੁਲ। ਉਹਨੂੰ ਜੌੜੇ ਤੋਂ ਮੈਂ ਉਹਨਾਂ ਦਿਨਾਂ ਦੇ ਵਿੱਚ ਸ਼ਾਇਦ 50 ਕਿ 100 ਰੁਪਈਆ ਟਾਂਗੇ ਵਾਲੇ ਨੂੰ ਦਿੱਤਾ ਤੇ ਮੈਂ ਸਪੈਸ਼ਲ ਕਰਕੇ ਤੇ ਆਪਣੇ ਘਰ ਰਾਤ ਨੂੰ ਆ ਗਿਆ ਸੀ।
ਸੀਮਾ ਯਾਦ ਆਉਂਦੀ ਆ ਹੁਣ ਵੀ?
ਹਾਂ, ਤਾਂ ਕਦੀ ਭੁੱਲ ਹੀ ਨਹੀਂ ਸਕਦੀ।
Press the bell icon and never miss a video from Daily Awaz.
ਹੁਣ ਅਗਾੜੀ ਇਹ ਮਸਲਾ ਸੀਗਾ ਵੀ ਇਹਨੂੰ ਰੱਖਿਆ ਕਿੱਥੇ ਜਾਏ। ਚੋਣ ਕੀਤੀ, ਉਹ ਟਿਊਬਵੈੱਲ ਤੇ ਮੈਂ ਰਹਿੰਦਾ ਹੁੰਦਾ ਹਾਂ ਕਦੀ, ਉਹ ਖਜ਼ਾਨ ਸਿੰਘ ਦਾ ਸੀ। ਖਜ਼ਾਨ ਸਿੰਘ ਹਰੂਵਾਲ ਪਿੰਡ ਦਾ ਲੰਬੜਦਾਰ ਆ। ਅੱਛਾ। ਇਸ ਵੇਲੇ ਵੀ ਉਹ ਜੀਂਦਾ ਜਾਗਦਾ ਵਾ। ਕਿਸੇ ਨੇ ਇਨਕੁਆਇਰੀ ਕਰਨੀ ਹੋਵੇ ਤਾਂ ਕਰ ਵੀ ਸਕਦਾ। ਅੱਛਾ। ਤਾਂ ਉਹਨੂੰ ਵੀ ਵੈਸੇ ਅਸੀਂ ਪਤਾ ਨਹੀਂ ਲੱਗਣ ਦਿੱਤਾ। ਅੱਛਾ। ਉਹਦੇ ਤੋਂ ਵੀ ਚੋਰੀ, ਕਿਉਂਕਿ ਸ਼ਰਾਬ ਸ਼ਰੂਬ ਬੜੀ ਪੀਂਦਾ ਸੀ ਤੇ ਗਫੂਰ ਨੇ ਕਿਹਾ ਵੀ ਨਿਰਮਲ, ਇਹਨੇ ਸ਼ਰਾਬੀ ਹੋਏ ਨੇ, ਕਿਸੇ ਨਾ ਕਿਸੇ ਨੂੰ ਦੱਸ ਦੇਣਾ ਤੇ ਸਾਨੂੰ ਪੁਆੜਾ ਪੈ ਜਾਣਾ।
ਮਤਲਬ ਉਹਨਾਂ ਦੀ ਮੋਟਰ ਤੇ ਉਹ ਤੋਂ ਚੋਰੀ ਉੱਥੇ ਤੁਸੀਂ ਕਮਰਾ
ਉਹਦੇ ਤੋਂ ਚੋਰੀ, ਉਹਨਾਂ ਦੀ ਮੋਟਰ ਤੇ ਰਾਤ ਗੁਜ਼ਾਰੀ। ਅੱਛਾ। ਤੇ ਜਦੋਂ ਦਿਨ ਚੜ੍ਹ ਗਿਆ ਤੇ ਫਿਰ ਉਹਨੂੰ ਉਠਾਲਿਆ ਮੈਂ। ਪਰ ਉਹਦੀ ਬੁਰੀ ਹਾਲਤ ਹੋ ਗਈ ਸੀ ਵੀ ਥਾਂ ਥਾਂ ਤੇ ਪੱਛ ਲੱਗੇ ਸੀ ਸਰਕੜੇ ਤੇ, ਖੂਨ ਵਹਿ ਰਿਹਾ ਸੀ, ਬਾਹਾਂ ਚੋਂ, ਲੱਤਾਂ ਤੋਂ, ਮੂੰਹ ਤੇ ਵੀ ਲੱਗੇ ਸੀ।
ਕੂਲਿਆਂ ਪਾਲਿਆਂ 'ਚ ਦੀ ਹੋ ਕੇ ਆਉਂਦਿਆਂ ਤੋਂ,
ਵਿੱਚੋਂ ਦੀ ਲੰਘਣਾ ਕਰ ਕਰਕੇ ਕਾ ਪਾ ਪਾ ਦੂਜਾ ਤੀਜਾ। ਅੱਛਾ। ਤੇ ਉਹ ਲੈ ਆਇਆ ਚਲੋ, ਤੇ ਮੈਂ ਆਪਣੇ ਪਿੰਡ ਲੈ ਆਂਦਾ। ਜੌੜੇ ਆਣ ਕੇ ਉਤਰੇ ਅਸੀਂ ਲੋਢੇ ਵੇਲੇ। ਤੇ ਫਿਰ ਵੀ ਪਿੰਡ ਮੈਂ ਦਿਨੇ ਜਾ ਨਹੀਂ ਸੀ ਸਕਦਾ, ਕਿਉਂਕਿ ਉਹਦੇ ਸਾਰੇ ਲੋਕਾਂ ਨੇ ਉਹਦੇ ਦੁਆਲੇ ਹੋ ਜਾਣਾ ਸੀ। ਉਹ ਸੋਹਣੀ ਬਹੁਤ ਸੀ। ਉਹ ਜਿਹਾ ਰੰਗ ਹੀ ਨਹੀਂ ਸੀ ਇੱਥੇ ਹੈਗਾ। ਬਿਲਕੁਲ। ਉਹਨੂੰ ਜੌੜੇ ਤੋਂ ਮੈਂ ਉਹਨਾਂ ਦਿਨਾਂ ਦੇ ਵਿੱਚ ਸ਼ਾਇਦ 50 ਕਿ 100 ਰੁਪਈਆ ਟਾਂਗੇ ਵਾਲੇ ਨੂੰ ਦਿੱਤਾ ਤੇ ਮੈਂ ਸਪੈਸ਼ਲ ਕਰਕੇ ਤੇ ਆਪਣੇ ਘਰ ਰਾਤ ਨੂੰ ਆ ਗਿਆ ਸੀ।
ਉੱਥੇ ਬੈਠਕ ਸੀ ਮੇਰੀ ਵੱਖਰੀ। ਅੱਛਾ। ਉੱਥੇ ਮੈਂ ਉਹਨੂੰ ਰੱਖਿਆ। ਅੱਛਾ। ਘਰ ਦੱਸਿਆ ਨਹੀਂ। ਘਰ ਨਹੀਂ ਦੱਸਿਆ। ਉਹ ਤੇ ਮੇਰੀ ਮੰਮੀ ਜਦੋਂ ਰੋਟੀ ਲੈ ਕੇ ਆਈ, ਹਾਂ। ਮੈਂ ਉਹਨੂੰ ਫਿਰ ਦੱਸ ਦਿੱਤਾ ਹੌਲੀ ਨਾਲ ਵੀ ਇੱਕ ਕੁੜੀ ਆ ਮੇਰੇ ਨਾਲ। ਅੱਛਾ। ਉੱਥੇ ਬੈਠਕ 'ਚ ਲੰਮੀ ਪਈ ਆ। ਅੱਛਾ। ਤੇ ਉਹਨੂੰ ਰੋਟੀ ਖਵਾ, ਦੁੱਧ ਵੀ ਪਿਆਈ ਉਹਨੂੰ। ਅੱਛਾ। ਤੇ ਕਿਉਂਕਿ ਉਹ ਬੜੀ ਸੇਵਾ ਕਰਦੀ ਸੀ ਮੇਰੀ। ਤੇ ਮੰਮੀ ਮੇਰੀ ਬਹੁਤ ਅੱਛੀ ਸੀ, ਬਹੁਤ ਸ਼ਰੀਫ ਔਰਤ ਸੀ ਉਹ। ਅੱਛਾ। ਤੇ ਉਹਨੇ ਆਖਿਆ, ਉਹਨੇ ਇੰਨਾ ਜ਼ਰੂਰ ਆਖਿਆ ਵੀ ਪੁੱਤ, ਤੂੰ ਪੁੱਠੇ ਕੰਮ ਕਰਨੋਂ ਨਹੀਂ ਹਟਿਆ। ਤੂੰ ਜਦੋਂ ਦਾ ਕਾਲਜ 'ਚ ਜਾਂਦਾ, ਤੂੰ ਉਦੋਂ ਦੇ ਸਾਨੂੰ ਛਈ ਛਮਾਹੀ ਤੂੰ ਸਾਨੂੰ ਪੁਲਿਸ ਥਾਣਾ ਵਿਖਾਲ ਹੀ ਵਿਖਾਲ ਹੀ ਦਿੰਦਾ। ਅੱਛਾ। ਮੈਂ ਕਿਹਾ, ਮਾਤਾ, ਉਹ ਹੁਣ ਜਿੱਦ ਕਰਦੀ ਸੀ, ਮੈਂ ਕੀ ਕਰਦਾ? ਉਹ ਆ ਗਈ ਮੇਰੇ ਨਾਲ। ਫਿਰ ਸਵੇਰੇ ਉਦੋਂ ਆਹ ਟਰੈਕਟਰ ਲਿਆ ਸੀ ਮਹਿੰਦਰਾ ਨਵਾਂ ਨਵਾਂ। ਅੱਛਾ। ਮੈਂ ਆਪਣੇ ਭਰਾ ਨੂੰ ਆਖਿਆ ਛੋਟੇ ਨੂੰ, ਮੈਂ ਕਿਹਾ, ਯਾਰ ਸਾਨੂੰ ਧਾਰੀਵਾਲ ਤੱਕ ਛੱਡ ਆ। ਅੱਛਾ। ਉਹ ਮੇਕਅਪ ਦਾ ਸਮਾਨ ਵੀ ਸਾਰਾ ਉਹ ਪਹਿਲਾਂ ਹੀ ਮੈਂ ਉਹਨੂੰ ਆਖਿਆ ਸੀਗਾ ਵੀ ਲੈ ਕੇ ਆਉਣਾ ਨਾਲ। ਉਹ ਅਸੀਂ ਧਾਰੀਵਾਲ ਸਾਨੂੰ ਛੱਡ ਆਇਆ। ਅੱਛਾ। ਧਾਰੀਵਾਲੋਂ ਅਸੀਂ ਬੱਸ ਫੜੀ ਤੇ ਅਸੀਂ ਅੰਮ੍ਰਿਤਸਰ ਜਾ ਉਤਰੇ।
ਅੱਛਾ, ਦਰਬਾਰ ਸਾਹਿਬ ਜਾਣਾ ਚਾਹੁੰਦੇ ਸੀ?
ਹਾਂ, ਦਰਬਾਰ ਉਹ ਵੇਖਣਾ ਚਾਹੁੰਦੀ ਸੀ। ਤੇ ਉੱਥੋਂ ਫਿਰ ਇੱਕ ਦੁਕਾਨ ਤੋਂ, ਮਨਿਆਰੀ ਤੋਂ ਉਹਨੂੰ ਮੈਂ ਚੂੜਾ ਚੜ੍ਹਵਾਇਆ ਵੀ ਉਹਨੂੰ ਮੈਂ ਘਰ ਦੀ ਬਣਾਉਣੀ ਸੀ ਆਪਣੀ। ਅੱਛਾ। ਵੀ ਪੁਲਿਸ ਜਿਹੜਾ ਇੱਥੋਂ ਤੱਕ ਕੋਈ ਸ਼ੱਕ ਨਾ ਕਰੇ।
ਬਈ ਇਹ ਪਾਕਿਸਤਾਨ ਤੋਂ
ਹਾਂ, ਵੀ ਪਾਕਿਸਤਾਨੀ ਕੁੜੀ ਹੈਗੀ ਆ, ਵੀ ਹੋ ਸਕਦਾ ਇਹ ਦੋ ਚਾਰ ਚਪੇੜਾਂ ਹੀ ਖਾ ਕੇ ਦੱਸ ਦੇ। ਤੇ ਜੇ ਉਹਨਾਂ ਅਗਲੇ ਨੂੰ ਪਤਾ ਹੋਏਗਾ ਵੀ ਇਹਨੇ ਚੂੜਾ ਪਾਇਆ, ਇਹ ਵਿਆਹੀ ਆ, ਤੇ ਫਿਰ ਘੱਟ ਸ਼ੱਕ ਕਰਨਗੇ। ਤੇ ਸਾਡਾ ਵੀ ਇਹ ਸਕੀਮ ਸੀ। ਅੱਛਾ। ਹੋ ਸਕਦਾ ਕਿਸੇ ਨੇ ਕੀਤਾ ਵੀ ਹੋਏ ਤੇ ਸਾਨੂੰ ਨਾ ਅੱਗੇ ਅੱਗੇ ਗੱਲ ਨਾ ਤੋਰੀ ਹੋਵੇ। ਜੀ, ਜੀ। ਪਰ ਮੈਂ ਉਹਨੂੰ ਚੂੜਾ ਜ਼ਰੂਰ ਚੜ੍ਹਾਇਆ। ਅੱਛਾ। ਤੇ ਇੱਕ ਉਹਦੇ ਮੂੰਹ ਦੇ ਉੱਤੇ ਉਹ ਜਿਹੜੀ ਕਾਲੇ ਰੰਗ ਦੀ ਸੁਰਖੀ ਹੁੰਦੀ ਆ, ਉਹ ਮੈਂ ਆਖਿਆ ਵੀ ਇਹ ਮਲ ਲਾ, ਵੀ ਤੂੰ ਉੱਥੇ ਹਜ਼ਾਰਾਂ ਚੋਂ ਪਛਾਣੀ ਜਾਣਾ। ਉਹਨੂੰ ਮੈਂ ਲੈ ਗਿਆ ਹਰਿਮੰਦਰ ਸਾਹਿਬ। ਅੱਛਾ। ਜਿਸ ਤਰ੍ਹਾਂ ਮੈਂ ਮੱਥਾ ਟੇਕਦਾ ਗਿਆ ਜਿੱਥੇ ਜਿੱਥੇ, ਉਹ ਵੀ ਮੱਥਾ ਟੇਕਦੀ ਗਈ। ਜਿਸ ਤਰ੍ਹਾਂ ਮੈਂ ਨਹਾਤਾ, ਫਿਰ ਉਹਨੂੰ ਇਸ਼ਨਾਨ ਵੀ ਕਰਾਇਆ ਉੱਥੇ। ਫਿਰ ਅਸੀਂ ਪ੍ਰਸ਼ਾਦ ਵੀ ਕਰਾਇਆ 100 ਰੁਪਈਏ ਦਾ। ਅੱਛਾ। ਤੇ ਫਿਰ ਅਸੀਂ ਉੱਥੋਂ ਜਿਹੜਾ ਉਹ ਨਿਕਲੇ, ਉਹ ਆਂਹਦੀ ਆ ਵੀ ਮੈਂ ਹੁਣ ਤਾਜ ਮਹਿਲ ਵੇਖਣਾ। ਅੱਛਾ। ਮੈਂ ਕਿਹਾ, ਸੀਮਾ, ਵੇਖਿਆ ਨਾ ਪੁਲਿਸ ਕਿੰਨੀ ਆ, ਅੱਤਵਾਦ ਸਾਡੇ ਚੱਲਣ ਡਿਆ ਜ਼ੋਰਾਂ ਨਾਲ, ਤੇ ਇੱਥੇ ਇਹ ਅਸੀਂ ਜ਼ਰੂਰ ਫੜੇ ਜਾਣਾ। ਉਹ ਆਂਹਦੀ, ਹੁਣ ਤੁਸੀਂ ਡਰਦੇ ਹੋ, ਉਦੋਂ ਤੇ ਆਂਹਦੇ ਹੋ ਫਲਾਣਾ ਵਿਖਾਊਂਗਾ, ਫਲਾਣਾ ਵਿਖਾਊਂਗਾ। ਫਿਰ ਮੈਨੂੰ ਗੁੱਸਾ ਜਿਹਾ ਆ ਗਿਆ ਦਿਲ ਵਿੱਚ। ਮੈਂ ਕਿਹਾ ਵੀ ਇਹਨੂੰ ਹੁਣ ਖੜਨਾ ਹੀ ਖੜਨਾ। ਅੱਛਾ। ਤਾਜ ਮਹਿਲ ਵੀ ਵਿਖਾਲ ਹੀ ਦੇਣਾ, ਹੁਣ ਹਰਿਮੰਦਰ ਸਾਹਿਬ ਤੇ ਕਿਆ ਵੇਖਿਆ।
ਅੱਛਾ, ਤੁਸੀਂ ਉੱਥੋਂ ਫਿਰ ਤਾਜ ਮਹਿਲ ਵੱਲ ਨੂੰ ਚੱਲਦੇ?
ਨਹੀਂ, ਉੱਥੋਂ ਨਹੀਂ ਗਏ, ਉੱਥੋਂ ਨਾ ਅਸੀਂ ਅਟਾਰੀ ਬਾਰਡਰ ਤੇ ਚਲੇ ਗਏ। ਅੱਛਾ। ਉੱਥੇ ਮੇਰੇ ਪਿਤਾ ਜੀ ਦੇ ਨਾਨਕੇ ਸੀ। ਅੱਛਾ। ਤੇ ਉੱਥੇ ਮੈਂ ਜਦੋਂ ਯੂਨੀਵਰਸਿਟੀ 'ਚ ਪੜ੍ਹਦਿਆਂ ਰਹਿੰਦਾ ਵੀ ਰਿਹਾ। 5-5 ਦਿਨ ਰਹਿਣਾ, ਕਈ ਵਾਰ ਸਾਰੀਆਂ ਛੁੱਟੀਆਂ ਹੀ ਉੱਥੇ ਰਹਿਣਾ। ਤੇ ਮੇਰੀ ਬੜੀ ਉਹਨਾਂ ਨਾਲ ਦੋਸਤੀ ਹੋ ਗਈ ਉਹਦੇ ਮਾਮੇ ਦੇ ਮੁੰਡਿਆਂ ਨਾਲ। ਅੱਛਾ। ਤੇ ਮੇਰੀਆਂ ਭਰਜਾਈਆਂ ਲੱਗਦੀਆਂ ਸੀ ਜਿਹੜੀਆਂ, ਉਹਨਾਂ ਨਾਲ ਵੀ। ਤੇ ਮੈਂ ਕਿਹਾ ਵੀ ਉਹ ਟਿਕਾਣਾ ਪੱਕਾ।
ਤੁਸੀਂ ਉਹਨਾਂ ਕੋਲੇ ਲੈ ਗਏ?
ਉਹਨਾਂ ਕੋਲ ਲੈ ਗਿਆ। ਤੇ ਉਹਨਾਂ ਨੇ ਮੈਨੂੰ ਮੇਰੀ ਘਰ ਦੀ ਸਮਝਿਆ, ਉਹ ਮੇਰੀ ਮਖੌਲ ਕਰਨ ਲੱਗ ਪਈਆਂ। ਅੱਛਾ। ਵੀ ਨਿਰਮਲ, ਤੂੰ ਆਪਣੇ ਵਿਆਹ ਤੇ ਨਹੀਂ ਸਾਨੂੰ ਸੱਦਿਆ, ਫਲਾਂ ਢੀਂਗਾ। ਮੈਂ ਝੂਠ ਈ ਬੋਲਿਆ ਵੀ ਇਹ ਕਸ਼ਮੀਰੀ ਪੰਡਤਾਂ ਦੀ ਕੁੜੀ ਆ ਤੇ ਵੀ ਉਹ ਇਸ ਕਰਕੇ ਇੰਨੀ ਸੋਹਣੀ ਆ ਤੇ ਇਹ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਅਸੀਂ ਕੋਰਟ ਮੈਰਿਜ ਕਰ ਲਈ। ਤੇ ਤੁਹਾਨੂੰ ਕਿੱਥੋਂ ਸੱਦਦਾ, ਵਿਆਹ ਤੇ ਮੈਂ ਕੀਤਾ ਨਹੀਂ ਗਾ, ਕੋਰਟ ਮੈਰਿਜ ਕੀਤੀ ਆ। ਚਲੋ ਉਹ ਮੰਨ ਮੁੰਨ ਗਏ। ਅੱਛਾ। ਉਹਨਾਂ ਵਾਸਤੇ ਖਾਣ ਪੀਣ ਨੂੰ ਅਸੀਂ ਬਥੇਰਾ ਕੁਝ ਲੈ ਗਏ ਹਾਂ, ਵਿਸਕੀ ਦੋ ਬੋਤਲਾਂ ਖੜੀ। ਚਲੋ ਅਸੀਂ ਰਾਤ ਨੂੰ ਪੀਤੀ ਪੂਤੀ। ਤੇ ਉਹ ਆਂਹਦਾ, ਦਲਜੀਤ ਆ ਉਹਦਾ ਨਾਂ। ਅੱਛਾ।
ਉਹ ਜਿਹੜਾ ਪਾਪਾ ਜੀ ਦੇ ਵੀ ਮਾਮੇ ਦਾ ਮੁੰਡਾ।
ਜੀ, ਜੀ, ਜੀ।
ਉਹ ਆਂਹਦਾ ਵਾ ਵੀ ਆ ਯਾਰ ਅਟਾਰੀ ਦੀ ਜਿਹੜੀ ਪਰੇਡ ਹੁੰਦੀ ਆ ਸਵੇਰੇ ਸਵੇਰੇ ਝੰਡਾ ਚਾੜ੍ਹਨ ਦੀ, ਇਹ ਵੇਖਣ ਵਾਲੀ ਚੀਜ਼ ਆ।
ਹਾਂ,
ਚਲੋ ਚੱਲੀਏ ਆਪਾਂ।
ਅੱਛਾ।
ਉਹਨੇ ਕਿਹਾ ਤੇ ਉਹ ਸਾਈਕਲ ਦੇ ਉੱਤੇ ਇੱਕ ਉਹਦੇ ਭਰਾ ਨੇ ਸਾਈਕਲ ਲੈ ਲਿਆ।
ਅੱਛਾ।
ਇੱਕ ਪਿੱਛੇ ਆਪ ਉਹ ਬਹਿ ਗਈ, ਇੱਕ ਉਹ ਮੈਂ ਚਲਾਉਂਦਾ, ਮੇਰੇ ਪਿੱਛੇ ਬੈਠੀ। ਤੇ ਉੱਥੇ ਅਸੀਂ ਅਟਾਰੀ ਬਾਰਡਰ ਤੇ ਚਲੇ ਗਏ।
ਅੱਛਾ।
ਉਹ ਵਾਕਈ ਬੜੀ ਖੁਸ਼ ਹੋਈ ਵੇਖ ਕੇ ਪਰੇਡ, ਉਹ ਵੇਖਣ ਵਾਲੀ ਚੀਜ਼ ਆ। ਬਿਲਕੁਲ। ਬੜੀ ਬੜੀ ਦੂਰੋਂ ਲੋਕ ਆਉਂਦੇ ਆ ਉਹਨੂੰ ਵੇਖਣ।
ਜੀ।
ਵੀ ਸਵੇਰੇ ਝੰਡਾ ਚਾੜ੍ਹਦੇ ਨੇ, ਸ਼ਾਮ ਨੂੰ ਉਤਾਰਦੇ ਨੇ।
ਅੱਛਾ, ਫਿਰ ਤੁਸੀਂ ਉਹ ਦੇਖੀ?
ਉਹ ਵੇਖ ਕੇ ਫਿਰ ਉੱਥੇ ਅਸੀਂ, ਉਹ ਸ਼ੂਰਾ ਪਿੰਡ ਆ, ਅਟਾਰੀ ਤੋਂ 3-4 ਕਿਲੋਮੀਟਰ ਦੂਰ।
ਅੱਛਾ।
ਉੱਥੋਂ ਫਿਰ ਅਸੀਂ ਫਿਰ ਦੁਬਾਰਾ ਅੰਮ੍ਰਿਤਸਰ ਆਏ।
ਅੱਛਾ।
ਉੱਥੋਂ ਟ੍ਰੇਨ ਤੇ ਅਸੀਂ ਦਿੱਲੀ ਗਏ।
ਅੱਛਾ।
ਦਿੱਲੀ ਗਏ, ਉੱਥੇ ਜਾ ਕੇ ਉਸ ਦਿਨ ਤੇ ਸਾਨੂੰ ਵੀ ਦਿਨ ਹੀ ਡੁੱਬ ਗਿਆ। ਕਮਰਾ ਲਿਆ ਹੋਟਲ ਤੇ। ਤੇ ਉਸ ਦਿਨ ਤੇ ਅਸੀਂ ਕਿਤੇ ਨਹੀਂ ਗਏ, ਫਿਰ ਰੈਸਟ ਹੀ ਕੀਤੀ।
ਅੱਛਾ।
ਫਿਰ ਅਗਲੇ ਦਿਨ ਤਾਜ ਮਹਿਲ ਗਏ। ਤੇ ਕੁਝ ਚੀਜ਼ਾਂ, ਲਾਲ ਕਿਲ੍ਹਾ ਵੇਖਿਆ, ਤਾਜ ਮਹਿਲ ਵੇਖਿਆ। ਤੇ ਉਹ ਫੋਟੋਆਂ ਚਾਹੁੰਦੀ ਸੀ, ਫੋਟੋ ਖਿੱਚਣ ਦੀ ਇਜਾਜ਼ਤ ਨਹੀਂ ਸੀ ਹੈਗੀ।
ਅੱਛਾ।
ਤੇ ਨਾ ਸਾਡੇ ਕੋਲ ਕੈਮਰਾ ਹੀ ਕੋਈ ਹੈਗਾ ਸੀ। ਮੈਂ ਕਿਹਾ ਵੀ ਤੈਨੂੰ ਇੱਥੇ ਬਣੀਆਂ ਬਣਾਈਆਂ ਮਿਲ ਜਾਂਦੀਆਂ, ਆਪਾਂ ਫੋਟੋ ਲੈ ਲਾਂਗੇ, ਕੋਈ ਗੱਲ ਨਹੀਂ। ਅਖੇ ਨਹੀਂ, ਮੈਂ ਖਿਚਾਉਣੀ ਸੀ ਵਿੱਚ ਖਲੋ ਕੇ।
ਅੱਛਾ।
ਮੈਂ ਕਿਹਾ ਯਾਰ, ਖਲੋਂਦੀ ਖਲੋਂਦੀ ਕਿਤੇ ਮੈਨੂੰ ਨਾ ਮਰਵਾ ਦੇਈਂ। ਅਜੇ ਤੱਕ ਤੇ ਬਚੇ ਬਚੇ ਆ, ਹੁਣ ਤੂੰ ਫਸਾਏਂਗੀ ਕਿਤੇ ਨਾ ਕਿਤੇ। ਤੇ ਉਹ ਰੁੱਸ ਪਈ ਮੇਰੇ ਨਾਲ ਇਸੇ ਗੱਲੋਂ ਵੀ ਤੂੰ ਮੈਨੂੰ ਇਹ ਗੱਲ ਕਿਉਂ ਆਖੀ ਆ? ਮੈਂ ਕਿਹਾ ਮੈਂ ਸੱਚੀ ਆਖੀ ਆ, ਫਸਾ ਦੇਣਾ ਤੂੰ ਮੈਨੂੰ ਕਿਤੇ। ਆਂਹਦੀ ਨਹੀਂ ਫਸਦਾ ਤੂੰ, ਫਸ ਜਾਏਗਾ ਤੇ ਕੋਈ ਗੱਲ ਨਹੀਂ, ਮੈਂ ਨਹੀਂ ਤੈਨੂੰ ਛਡਾਇਆ, ਤੂੰ ਆਪੇ ਛਡਾਏਂਗਾ। ਮੈਂ ਕਿਹਾ ਮੇਰੇ ਛਡਾਉਣ ਵਿੱਚ ਤੇ ਤੇਰੇ ਛੱਡਣ 'ਚ ਬੜਾ ਫਰਕ ਆ। ਤੂੰ ਔਰਤ ਹਾਂ ਤੇ ਮੈਂ ਬੰਦਾ ਵਾਂ, ਤੇ ਤੇਰਾ ਤੇ ਰੇਪ ਕਰ ਕਰ ਹੀ ਤੈਨੂੰ ਮਾਰ ਦੇਣਾ ਉਹਨਾਂ ਨੇ। ਪਰ ਨਹੀਂ ਮੰਨੀ ਉਹ, ਵੀ ਜਿੱਦ ਫੜ ਬੈਠੀ, ਚਲੋ ਖੜਨਾ ਪਿਆ, ਵਿਖਾਲ ਦਿੱਤਾ। ਫਿਰ ਦਿੱਲੀਓਂ ਪਟਿਆਲੇ ਜਾਣਾ ਚਾਹਵੇ।
ਅੱਛਾ।
ਉੱਥੇ ਮੇਰੀ ਜਿਹੜੀ ਕੁੜੀ ਨਾਲ ਗੱਲ ਚੱਲਦੀ ਸੀ, ਉਹਨੂੰ ਮਿਲਣਾ ਚਾਹੁੰਦੀ ਸੀ।
ਅੱਛਾ।
ਉਹ ਵੇਖਣਾ ਚਾਹੁੰਦੀ ਸੀ ਵੀ ਕਿੱਡੀ ਕੁ ਸੋਹਣੀ ਆ ਉਹ ਜਿਹੜੀ ਇਹਦੇ ਨਾਲ ਜਿਹੜੀ ਪਿਆਰ ਕਰਦੀ ਆ।
ਅੱਛਾ।
ਉਹ ਮੈਂ ਕਿਹਾ ਸ਼ਦੈਣੇ ਬਚ ਗਏ ਆ, ਨਹੀਂ ਕਿਤੇ ਕਾਬੂ ਆਏ। ਤੇ ਹੁਣ ਅਸੀਂ ਫ੍ਰੀ ਹੋਏ ਆ, ਤੈਨੂੰ ਜੋ ਆਂਹਦੀ ਆ ਤੂੰ ਵਿਖਾਲ ਤੇ ਦਿੱਤਾ ਤੈਨੂੰ।
ਅੱਛਾ, ਉਹਨੂੰ ਪਤਾ ਲੱਗ ਗਿਆ ਸੀ ਵੀ ਨਿਰਮਲ ਨਿੰਮੇ ਨੂੰ ਇੱਕ ਕੁੜੀ ਹੋਰ ਪਿਆਰ ਕਰਦੀ ਆ?
ਉਹ ਮੈਂ ਹੀ ਦੱਸਿਆ ਸੀਗਾ।
ਅੱਛਾ।
ਪਤਾ ਸੀ ਉਹਨੂੰ।
ਹਾਂ।
ਪਤਾ ਸੀ। ਉਹ ਕਈ ਵਾਰ ਮਿਹਣੇ ਵੀ ਮਾਰਦੀ ਹੁੰਦੀ ਸੀ, ਮੈਂ ਚਿਰੀ ਜਾਣਾ ਤੇ ਵੀ ਤੂੰ ਉਹਦੇ ਕੋਲ ਚਲ ਗਿਆ ਹੋਣਾ, ਫਲਾਣ ਢੀਂਗ ਉਹ।
ਤੁਸੀਂ ਫਿਰ ਵਿਆਹ ਕਰਾਉਣਾ ਕਿਉਂ ਨਹੀਂ ਜ਼ਰੂਰੀ ਸਮਝਿਆ ਜਦੋਂ ਉਹ ਪੰਜਾਬ ਹੀ ਆ ਗਈ ਸੀ?
ਉਹ ਹੁਣ ਮੇਰੇ ਮਾਂ ਪਿਓ ਵੀ ਪਛਤਾਉਂਦੇ ਬਾਅਦ ਵਿੱਚ ਵੀ ਵਿਆਹ ਕਿਉਂ ਨਾ ਕਰ ਲਿਆ, ਉੱਥੇ ਯੂਪੀ ਵਾਲਿਆਂ ਦੇ ਨਿਕਲ ਜਾਣਾ ਸੀਗਾ, ਉੱਥੇ ਤੇਰੀ ਭੈਣ ਵਿਆਹੀ ਆ, ਉਹਨੇ ਕਿਸੇ ਨਾ ਕਿਸੇ ਦੇ ਕੁੜੀ ਬਣਾ ਲੈਣਾ ਸੀਗਾ। ਤੇ ਮੈਂ ਵੀ ਬੜਾ ਪਛਤਾਉਂਦਾ ਵਾਂ ਵੀ ਮੈਂ ਉੱਥੇ ਯੂਪੀ ਵੱਲ ਨਿਕਲ ਜਾਂਦਾ, ਉੱਥੇ ਮੇਰੀ ਕਾਫੀ ਵਾਕਫੀ ਵੀ ਹੈਗੀ ਸੀ, ਤੇ ਕਿਸੇ ਨਾ ਕਿਸੇ ਮੁਸਲਮਾਨ ਦੀ ਕੁੜੀ ਬਣਾ ਕੇ ਤੇ ਮੈਂ ਨਿਕਾਹ ਕਰ ਲੈਣਾ ਸੀਗਾ।
ਬਿਲਕੁਲ।
ਇਹ ਹੁਣ ਵਾਲੇ ਵਿਆਹ 'ਚ ਤੇ ਮੈਂ ਕੁਛ ਨਹੀਂ ਖੱਟਿਆ, ਘੱਟੋ ਘੱਟ ਮੇਰੀ ਪ੍ਰੇਮਿਕਾ ਤੇ ਮੇਰੇ ਕੋਲ ਹੁੰਦੀ।
ਅੱਛਾ, ਫਿਰ ਜਦੋਂ ਤੁਸੀਂ ਇੱਥੇ ਘੁੰਮਦੀ ਆ ਉਹ, ਕਿੰਨੇ ਦਿਨ ਰਹਿੰਦੀ ਆ?
ਇੱਥੇ ਲਗਭਗ ਇੱਕ ਹਫ਼ਤਾ ਰਹੀ ਉਹ। ਤੇ ਉਹ ਬਾਹਰ ਨਹੀਂ ਨਿਕਲੀ। ਮੈਂ ਕਹਿ ਦਿੱਤਾ ਸੀ, ਮੰਮੀ ਨੂੰ ਵੀ ਕਹਿ ਦਿੱਤਾ ਸੀ, ਆਪਣੀ ਭਰਜਾਈ ਨੂੰ ਵੀ। ਉਦੋਂ ਇੱਕ ਭਰਾ ਮੇਰਾ ਵਿਆਹਿਆ ਸੀ, ਬਾਕੀ ਬਾਅਦ ਚ ਵਿਆਹਿਆ। ਉਹ ਭਰਜਾਈ ਜਿਹੜੀ ਆ, ਉਹਦਾ ਸਾਡੇ ਨਾਲ ਕੂਣ ਬੋਲਣੀ ਹੈ ਹੀ ਨਹੀਂ ਸੀਗਾ। ਅੱਛਾ। ਜੇ ਹੈਗਾ ਸੀ ਤੇ ਮਾੜਾ ਮੋਟਾ ਹੈਗਾ ਸੀ, ਉਹਦਾ ਘਰ ਵੱਖਰਾ ਸੀਗਾ, ਉਹ ਕਦੀ ਆਉਂਦੀ ਹੀ ਨਹੀਂ ਸੀ ਉਹ ਪਾਸੇ। ਤੇ ਇਸ ਕਰਕੇ ਵੀ ਗੱਲ ਜਿਹੜੀ ਆ ਲੁਕੀ ਛੁਪੀ ਰਹੀ। ਫਿਰ ਹੁਣ ਉਹਨੂੰ ਛੱਡਣ ਜਾਣਾ ਸੀਗਾ।
ਛੱਡਣ ਜਾਣ ਦੀ ਘਟਨਾ ਜਿਹੜੀ, ਉਹਨੂੰ ਫਿਰ ਮੁੜ ਕੇ ਛੱਡ ਕੇ ਆਉਂਦੇ ਹੋ, ਉਹ ਕਿਵੇਂ ਹੈਗਾ?
ਉਹ ਇਸ ਤਰ੍ਹਾਂ ਵੀ ਫਿਰ ਮੈਂ ਉਸੇ ਤਰ੍ਹਾਂ ਹੀ ਰਿਟਰਨ ਮਾਰਿਆ ਵੀ ਪਹਿਲਾਂ ਗਿਆ اوتھے ਹਰੂਵਾਲ। ਅੱਛਾ। ਹਰੂਵਾਲ ਜਾ ਕੇ اوتھے ਬੇਲੇ 'ਚ ਬੈਠੇ ਰਹੇ। ਫੇਰ ਦਿਨ ਡੁੱਬਾ, ਰਾਤ ਪਈ ਤੇ ਫੇਰ ਉਹਨੂੰ ਜਿਹੜਾ ਵੀ ਮੈਂ ਕਰਾਸ ਕਰਾਇਆ। ਤੇ ਇਹ ਚੰਗੀ ਗੱਲ ਇਹ ਹੋਈ ਵੀ ਬੇੜੀ ਲੈ ਕੇ ਆ ਗਿਆ ਗਫੂਰ, ਉਹਦੇ ਨਾਲ ਤਰੀਕ ਮਿਥੀ ਸੀ ਪਹਿਲਾਂ ਹੀ।
ਰਾਤ ਦਾ ਸਮਾਂ ਸੀ?
ਤੜਕੇ ਦਾ ਸਮਾਂ ਸੀਗਾ। ਅੱਛਾ। 4 ਕੁ ਦਾ ਟਾਈਮ ਸੀਗਾ। ਤੇ اوتھے اک ਗੱਲ ਬੜੀ ਮਾੜੀ ਵਾਪਰੀ ਵੀ ਉਹ ਜਿਹੜਾ ਚੂੜਾ ਪਾਇਆ ਸੀ ਉਹਨੇ, ਮੈਂ ਉਹਨੂੰ ਕਹਿ ਬੈਠਾ, ਮੈਂ ਕਿਹਾ, "ਸੀਮਾ, ਇਹਦਾ ਹੁਣ ਕੰਮ ਮੁੱਕ ਗਿਆ, ਇਹ ਤੋੜ ਦੇ, ਤੋੜ ਕੇ ਰਾਵੀ 'ਚ ਸੁੱਟ ਦੇ।" ਹੁਣ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਉਦੋਂ ਤੱਕ ਵੀ ਇਹ ਚੂੜਾ ਇਹ ਰੰਡੀਆਂ ਜਿਹੜੀਆਂ ਔਰਤਾਂ ਨੇ ਉਹ ਭੰਨਦੀਆਂ, ਤੋੜਦੀਆਂ ਨੇ। ਅੱਛਾ। ਉਹਨੂੰ ਪਤਾ ਸੀ ਇਹ ਚੀਜ਼ ਦਾ। ਉਹ ਤੇ ਉੱਚੀ ਉੱਚੀ ਰੋਣ ਲੱਗ ਪਈ। ਮੈਂ ਕਿਹਾ, "ਇਹਨੂੰ ਕੀ ਹੋ ਗਿਆ? ਇੱਥੇ ਕੋਈ ਬੰਦਾ ਵੀ ਹੈ ਨਹੀਂ ਜਿਹਨੇ ਇਹਨੂੰ ਕੋਈ ਗੱਲ ਉਹੋ ਜਿਹੀ ਆਖੀ ਹੋਏ।" ਮੈਂ ਉਹਨੂੰ ਪੁਚਕਾਰ ਪੁਚਕੂਰ ਕੇ ਚੁੱਪ ਕਰਾਇਆ ਤੇ ਮੈਨੂੰ ਕਹਿੰਦੀ ਆ, "ਤੈਨੂੰ ਪਤਾ ਚੂੜਾ ਕੌਣ ਭੰਨਦਾ ਹੁੰਦਾ? ਚੂੜਾ ਭੰਨਦਾ ਹੁੰਦਾ ਜਿਹਦਾ ਘਰ ਵਾਲਾ ਮਰ ਜੇ। ਬਿਲਕੁਲ। ਤੂੰ ਤੇ ਜੀਂਦਾ ਜਾਗਦਾ, ਉਹਦੇ ਜਿਹੜੀ ਰੰਡੀ ਹੋ ਜੇ ਉਹ ਔਰਤ, ਉਹ ਚੂੜਾ ਪਾਉਂਦੀ ਆ। ਇਹਦੇ ਸੁਹਾਗ ਦਾ ਚੂੜਾ।" ਉਹਨੇ ਬਾਕੀ ਚੂੜੀਆਂ ਤੇ ਤੋੜ ਦਿੱਤੀਆਂ, ਪਰ ਦੋ ਉਹਨੇ ਰੱਖੀਆਂ। ਅੱਛਾ। ਉਹ ਆਂਹਦੀ ਆ, "ਤੇ ਮੈਂ ਨਿਸ਼ਾਨੀ ਰੱਖਣੀ ਆ ਆਪਣੀ ਤੇ ਮੈਂ ਇਹ ਨਹੀਂ ਦੇਣੀ, ਲਾਹੁਣੀਆਂ।"
ਨਾਲ ਲੈ ਕੇ ਜਾਣੀ
ਤੇ ਨਹੀਂ ਲਾਹੀਆਂ ਉਹਨੇ। ਫੇਰ ਉਹ ਕਿਉਂਕਿ ਭਰਾ ਆਪਣੇ ਤੋਂ ਦੱਸ ਕੇ ਆਈ ਵੀ ਅਸੀਂ ਟੂਰ ਤੇ ਚੱਲੇ ਆਂ ਵਿਦਿਆਰਥੀਆਂ ਨਾਲ। ਤੇ ਉਹਨੂੰ ਭਰਾਵਾ ਕਿਸੇ ਤਰ੍ਹਾਂ ਉਹ ਜਾਵੇ ਨਾ, ਟ੍ਰੇਨ ਤੇ ਨਾ ਚੜ੍ਹੇ। ਫੇਰ ਇਸ ਤਰ੍ਹਾਂ ਕਰਕੇ ਗਫੂਰ ਨੇ ਹਾਰ ਕੇ ਆਖਿਆ ਵੀ ਸੀਮਾ, ਫੇਰ ਮੈਂ ਕਦੀ ਇਹਨੂੰ ਲੈ ਕੇ ਨਹੀਂ ਆਵਾਂਗਾ, ਨਾ ਮੈਂ ਆਵਾਂਗਾ ਤੇਰੇ ਘਰ, ਜੇ ਤੂੰ ਨਹੀਂ ਜਾਂਦੀ ਤੇ ਜਾ ਘਰ ਚਲੇ ਜਾ, ਅਜੇ ਵੇਲਾ। ਅੱਛਾ। ਤੇ ਅਜੇ ਗਫੂਰ ਅਜੇ ਨਹੀਂ ਆਇਆ। ਉਦੋਂ ਮੋਬਾਈਲ ਮੋਬੂਲ ਤੇ ਹੁੰਦੇ ਨਹੀਂ ਸੀ। ਬਿਲਕੁਲ। ਇਸ ਤਰ੍ਹਾਂ ਬੰਦਿਆਂ ਦਾ ਹੀ ਕੰਮ ਚੱਲਦਾ ਸੀਗਾ। ਇੱਕ ਬੰਦੇ ਨੇ ਸੁਨੇਹਾ ਦੂਜੇ ਨੂੰ ਦੇਣਾ, ਉਹਨੇ ਕੋਈ ਤੀਜੇ ਨੂੰ ਦੇਣਾ, ਇਸ ਤਰ੍ਹਾਂ ਕਰਕੇ।
ਫੇਰ ਉਹ ਚਲੀ ਜਾਂਦੀ ਹੈ।
ਹਾਂ, ਫੇਰ ਉਹ ਰੋਂਦੀ ਰੋਂਦੀ ਨਾ ਟ੍ਰੇਨ ਤੇ ਬੈਠ ਹੀ ਗਈ। ਅੱਛਾ। ਤੇ ਸੁੱਖੀ ਸਾਂਦੀ ਆਪਣੇ ਘਰ ਵੀ ਪਹੁੰਚ ਗਈ।
ਅੱਛਾ, ਜਦੋਂ ਉਹ ਇੱਕ ਵਾਰੀ ਉਹ ਵੀ ਸਮਾਂ ਆਉਂਦਾ ਜਦੋਂ ਤੁਸੀਂ ਰਸਤੇ 'ਚ ਆ ਰਹੇ ਸੀ ਬਾਰਡਰ ਟੱਪਦੇ, ਤੇ ਰਾਹ 'ਚ ਕਿਤੇ BSF ਕਿ CRP ਤੁਹਾਨੂੰ ਮਿਲਦੀ ਹੈ?
ਹਾਂ, ਉਹ ਇਹ ਤਾਂ ਜਦੋਂ ਛਿੰਦਾ ਮੇਰੇ ਨਾਲ ਸੀ।
ਉਹ ਘਟਨਾ ਕਿਵੇਂ ਹੈਗੀ?
ਅੱਛਾ। ਤੇ ਉਹ ਸੁੱਤੇ ਸੀ, ਰਫਲਾਂ ਉਹਨਾਂ ਦੇ ਲਾਗੇ ਪਈਆਂ ਸੀ ਤੇ ਆਪ ਘੂਕ ਸੁੱਤੇ ਸੀ, ਸ਼ਰਾਬੀ ਹੋਏ। ਅੱਛਾ। ਤੇ ਅਸੀਂ ਲੰਘਣ ਡਏ ਹਾਂ। ਤੇ ਭਾਵੇਂ ਰਾਹ, ਉਹ ਰਾਹਾਂ ਦਾ ਬੜਾ ਭੇਤੀ ਸੀ ਛਿੰਦਾ, ਪਰ ਉਹ ਫੇਰ ਵੀ ਉਹਦੇ ਕੋਲ ਗਲਤੀ ਨਾਲ ਰਾਹ ਜਿਹੜਾ ਉਹ ਗਲਤ ਚੁਣਿਆ ਗਿਆ। ਅੱਛਾ। ਕਿਉਂਕਿ ਬਾਰਡਰ ਕਰਾਸ ਕਰਨ ਲਈ ਰਾਹ ਬਣੇ ਸੀ ਵੱਖਰੇ ਵੱਖਰੇ।
ਪਗਡੰਡੀਆਂ 'ਚ ਦੀ ਲੰਘਦੇ।
ਪਗਡੰਡੀ ਜਿਹਨੂੰ ਕਹਿੰਦੇ ਆਪਾਂ। ਉੱਥੋਂ ਸੜਕਾਂ ਜਿਹੜਾ ਉਹ ਭੰਨਿਆ ਭੱਜਾ ਹੁੰਦਾ ਵੀ ਤੁਰਨਾ ਸੌਖਾ ਹੋ ਜਾਂਦਾ। ਅੱਛਾ। ਤੇ ਉਹ ਨਾ ਮੈਨੂੰ ਥੋੜ੍ਹਾ ਜਿਹਾ ਅੱਗੇ ਜਾ ਕੇ ਆਂਹਦਾ ਵੀ ਇਹ ਰਫਲਾਂ ਚੁੱਕ ਲਈਏ। ਅੱਛਾ। ਮੈਂ ਕਿਹਾ, "ਸ਼ਦਾਈ ਆ ਤੂੰ?" ਮੈਂ ਕਿਹਾ, "ਜੇ ਰਫਲਾਂ ਚੁੱਕ ਲਈਆਂ ਨਾ ਤੇ ਇਹਨਾਂ ਨੇ ਤੈਨੂੰ ਪਤਾ ਸਖਤੀ ਕਿੰਨੀ ਕਰ ਦੇਣਗੇ ਬਾਰਡਰ ਤੇ। ਨਾਲ ਤੇ ਇਹਨਾਂ ਵਿਚਾਰਿਆਂ ਦੀ ਨੌਕਰੀ ਜਾਊਗੀ ਤੇ ਨਾਲ ਸਾਡੇ ਵਾਸਤੇ ਔਖ ਹੋ ਜਾਏਗੀ। ਇਹਨਾਂ ਨੇ ਤੈਨੂੰ ਪਤਾ ਹੋਣਾ ਚਾਹੀਦਾ ਵੀ ਇਹਨਾਂ ਨੇ ਬਹੁਤ ਫਿਰ ਲਾ ਦੇਣੀ ਆ ਪੁਲਿਸ ਤੇ ਫੋਰਸ। ਇਹ ਵੇਖ ਲਾ ਤੂੰ ਕਿੰਨੇ ਕੁ ਪੈਸੇ ਵੱਟ ਲਏਂਗਾ।" ਲਾਲਚੀ ਸੀ ਅਸਲ 'ਚ। ਅੱਛਾ। ਉਹਦਾ ਇਰਾਦਾ ਵੀ ਵੇਚ ਲਾਂਗੇ ਕਿਤੇ।
ਕਿਉਂਕਿ ਵਿਕ ਜਾਂਦੀਆਂ ਨੇ ਪਾਕਿਸਤਾਨ 'ਚ। ਅੱਛਾ। ਉਹ ਫਰੰਟੀਅਰ ਦੇ ਏਰੀਏ 'ਚ ਬੜਾ ਅਸਲਾ ਆਉਂਦਾ ਪਾਕਿਸਤਾਨ 'ਚ ਗੈਰ ਕਾਨੂੰਨੀ। ਅੱਛਾ। ਤੇ ਉਹਦਾ ਇਹ ਇਰਾਦਾ ਸੀ ਵੀ ਕੋਈ ਬੰਦੇ ਨੂੰ ਮਿਲ ਕੇ ਤੇ ਮੈਂ ਵੇਚ ਲਾਂਗਾ। ਤੇ ਪਰ ਉਹ ਨਹੀਂ, ਜੇ ਅਸੀਂ ਚੁੱਕਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਫਸਣਾ ਸੀ। ਬਿਲਕੁਲ। ਹਾਂ, ਆਹ ਗੱਲ ਸੀ ਉਹ।
ਅੱਛਾ, ਕਿਤੇ ਐਂ ਹੋਇਆ ਹੋਵੇ ਨਿਰਮਲ ਜੀ, ਕਿਤੇ ਤੁਸੀਂ ਬਾਰਡਰ ਟੱਪ ਰਹੇ ਹੋਵੋ ਤੇ ਤੁਹਾਨੂੰ ਰਾਤ ਬਰਾਤੇ ਜਾ ਰਹੇ ਹੋਵੋ ਤੁਸੀਂ ਤਾਂ ਆਪਣੇ ਵੱਲੋਂ, ਤੇ ਰਸਤੇ 'ਚ ਤੁਹਾਨੂੰ ਕੋਈ ਐਂ ਲੱਗਿਆ ਹੋਵੇ ਵੀ ਸਾਹਮਣੇ ਵੀ ਕੋਈ ਆ ਰਿਹਾ ਜਾਂ ਕੋਈ ਮਿਲਿਆ ਹੋਵੇ ਤੁਹਾਨੂੰ ਕਿਤੇ ਇਦਾਂ ਦੀ ਘਟਨਾ?
ਹਾਂ, ਹੈ ਹੋਈ ਏ, ਪਰ ਉਹ ਚੁੱਪ ਚਪੀਤੀ ਘਟਨਾ ਸੀਗੀ ਵੀ ਇੱਕ ਹੋਰ ਬਲੈਕਰਾਂ ਦੀ ਟੋਲੀ ਵੀ ਉਹ ਅੱਗੋਂ ਮਾਲ ਲੈ ਕੇ ਆ ਰਹੀ ਸੀ ਇੰਡੀਆ। ਅੱਛਾ। ਅਸੀਂ ਇੰਡੀਆ ਤੋਂ ਪਾਕਿਸਤਾਨ ਜਾ ਰਹੇ ਹਾਂ। ਤੇ ਉਹ ਮਿਲ ਪਏ, ਫਿਰ ਅਸੀਂ ਪਛਾਣ ਵੀ ਲਿਆ ਇੱਕ ਦੂਜੇ ਨੂੰ। ਅੱਛਾ। ਵੀ ਹੱਥ ਮਿਲਾਇਆ ਆਪਸ 'ਚ ਦੀ। ਤੇ ਇਹਨਾਂ ਦੀ ਜਿਹੜੀ ਬਲੈਕਰਾਂ ਦੀ ਦੁਨੀਆ ਵਾ, ਇਹਦੇ ਵਿੱਚ ਇੱਕ ਭਾਸ਼ਾ, ਕੋਡ ਭਾਸ਼ਾ ਚੱਲਦੀ ਆ। ਉਹ ਕਿਸੇ ਕਿਸੇ ਨੂੰ ਪਤਾ ਹੁੰਦਾ। ਬਾਕੀ ਇਹਨਾਂ ਨੂੰ ਟਾਈਮ ਵੇਖਣ ਦਾ ਇਹਨਾਂ ਦਾ ਆਪਣਾ ਢੰਗ ਵਾ, ਇਹ ਤਾਰਿਆਂ ਵੱਲ ਵੇਖ ਕੇ ਪੂਰਾ ਪੂਰਾ ਸਹੀ ਟਾਈਮ ਦੱਸ ਦਿੰਦੇ ਆ ਵੀ ਹੁਣ 3 ਵਜੇ ਆ। ਅੱਛਾ। ਹੁਣ 4 ਵਜੇ ਨੇ, ਹੁਣ 2 ਵਜੇ ਆ। ਇਹ ਇਹਨਾਂ ਨੂੰ ਬੜਾ, ਇਹਨਾਂ ਨੂੰ ਜਿਹੜਾ ਇਹ ਹੈਗਾ ਨਾ ਤਾਰਾ ਵਿਗਿਆਨ, ਇਹਨਾਂ ਨੂੰ ਬਹੁਤ ਆਉਂਦਾ ਹੁੰਦਾ। ਤੇ ਉਹ ਇਸ ਤਰ੍ਹਾਂ ਵੀ ਉਹ ਆਪਣਾ ਮਾਲ ਲੈ ਕੇ ਚਲੇ ਗਏ। ਅੱਛਾ। ਤੇ ਅਸੀਂ ਆਪਣਾ ਲੈਣ ਚਲੇ ਗਏ।
ਪਿੰਡ ਦੇ ਵਿੱਚ ਫਿਰ ਪੂਰੀ ਚਰਚਾ ਹੋ ਗਈ ਸੀਗੀ ਬਈ ਨਿਰਮਲ ਨਿੰਮਾ ਤਾਂ ਬਾਰਡਰ ਟੱਪ ਜਾਂਦਾ, ਉਧਰ ਪਿਆਰ ਵੀ ਚੱਲਦਾ ਇਹਦਾ, ਉਧਰੋਂ ਆਪਣੀ ਮਸ਼ੂਕਾ ਨੂੰ ਲੈ ਵੀ ਆਉਂਦਾ।
ਹਾਂ, ਪਤਾ ਕਾਫੀ ਤੂੰ ਨਹੀਂ ਵੀ ਜਿਹੜੇ ਖਾਸ ਬੰਦੇ ਸੀ ਮੇਰੇ, ਸਾਰਿਆਂ ਨੂੰ ਪਤਾ। ਅੱਛਾ। ਉਹਨੂੰ ਵੀ ਪਤਾ, ਉਹਨਾਂ ਨੂੰ ਵੀ ਇਸ ਤਰ੍ਹਾਂ ਲੰਮਾ ਸਮਾਂ ਜਾਂਦਾ ਰਿਹਾ ਤੇ ਕੁੜੀ ਵੀ ਲੈ ਕੇ ਆਏਗਾ ਉਧਰੋਂ। ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਸਾਰਾ ਮੇਰੇ ਬਾਰੇ ਜਾਣਦੇ।
ਅੱਛਾ, ਇੱਥੇ ਫਿਰ ਜਦੋਂ ਪੁਲਿਸ ਦੀ ਨਿਗਾਹ 'ਚ ਤੁਸੀਂ ਆਉਂਦੇ ਹੋਗੇ ਉਸ ਸਮੇਂ ਜਾਂ 10 ਨੰਬਰੀਆਂ 'ਚ ਤੁਹਾਡਾ ਨਾਂ ਆਉਂਦਾ ਹੈਗਾ। ਹਾਂਜੀ। ਉਹ ਵਕਤ ਤੁਹਾਨੂੰ ਇੱਥੇ ਕੋਈ ਟੌਰਚਰ ਸਹਿਣਾ ਪਿਆ ਜਾਂ ਤੁਹਾਡੇ ਨਾਲ?
ਨਹੀਂ, ਉਦੋਂ ਫੜੇ ਜਾਂਦੇ ਰਹੇ ਆ। ਇੱਕ ਵਾਰ ਗੁਰੂ ਨਾਨਕ ਦੇਵ ਕਾਲਜ ਗੁਰਦਾਸਪੁਰ ਗੋਲੀ ਚੱਲ ਗਈ ਸੀ। ਅੱਛਾ। ਉਦੋਂ ਫੜਿਆ ਸੀ ਇਹਨਾਂ ਨੇ। ਤੇ ਇੱਕ ਵਾਰ ਬਟਾਲੇ ਇੱਕ ਮਰਡਰ ਹੋਇਆ ਸੀਗਾ, ਉਹਦੇ ਵਿੱਚ ਫੜਿਆ ਸੀ। ਅੱਛਾ। ਉਹ ਚੋਂ ਮੈਂ ਬਰੀ ਹੋ ਗਿਆ ਹਾਂ। ਤੇ ਜਿਹੜੀ ਗੋਲੀ ਚੱਲ ਗਈ ਸੀ, ਉਹ ਵੀ ਕੇਸ ਚੱਲਿਆ ਸੀ, ਉਹ ਵੀ ਮੈਂ ਬਰੀ ਹੋ ਗਿਆ ਹਾਂ। ਅੱਛਾ। ਤੇ ਇਹ ਹੁਣ ਜ਼ਰੂਰ ਇਹਨਾਂ ਨੇ ਛਪਣ ਤੋਂ ਬਾਅਦ ਵੀ ਇਹ ਮੇਰੇ ਕੋਲ ਆਏ। ਅੱਛਾ। ਉਸ ਤਰ੍ਹਾਂ ਕਿਸੇ ਨੇ ਮੈਨੂੰ ਕੋਈ, ਕਿਉਂਕਿ ਮੈਂ ਕੋਈ ਗਲਤ ਕੰਮ ਕੀਤਾ ਹੀ ਨਹੀਂ। ਮੈਂ ਕੋਈ ਜਾਸੂਸੀ ਨਹੀਂ ਕੀਤੀ, ਕਿਸੇ ਦੇ ਮੂੰਹ ਨਹੀਂ ਮਾਰਿਆ, ਕੋਈ ਹੋਰ ਚੀਜ਼, ਇੱਕ ਆਨੇ ਦੀ ਚੀਜ਼ ਵੀ ਮੈਂ ਲਿਆ ਕੇ ਇੱਥੇ ਨਹੀਂ ਵੇਚੀ। ਇੱਕ ਆਨੇ ਦੀ, 1 ਰੁਪਈਆ ਤੇ ਦੂਰ ਦੀ ਗੱਲ ਆ, ਇੱਕ ਆਨੇ, ਕਿਉਂਕਿ ਸੀਮਾ ਮੇਰੇ ਨਾਲ ਇਸ ਗੱਲੋਂ ਇਹ ਵਾਅਦਾ ਕੀਤਾ ਸੀ ਉਹਦੇ ਨਾਲ ਮੈਂ ਵੀ ਉਹ ਕਹਿੰਦੀ ਕਿਤੇ ਉਹ ਨਾ ਹੋਵੇ ਕਿ ਤੂੰ ਮਾਰਿਆ ਜਾਵੇਂ ਬਾਰਡਰ ਤੇ, ਤੇਰੇ ਕੋਲੋਂ ਅਫੀਮ ਨਿਕਲੇ ਜਾਂ ਸੋਨਾ ਨਿਕਲੇ ਜਾਂ ਕੋਈ ਚਾਂਦੀ ਨਿਕਲੇ ਜਾਂ ਕੋਈ ਹੋਰ ਚੀਜ਼। ਅੱਛਾ। ਇਹ ਪਤਾ ਖਰਾ ਆਂਹਦੀ ਸੀ ਵੀ ਖਰਾ ਮੈਂ ਹੀ ਨਹੀਂ ਮਰ ਜਾਣਾ ਤੇਰੇ ਤੋਂ ਪਹਿਲਾਂ।
ਨਾਲ ਦੇ ਬਲੈਕੀ ਜ਼ੋਰ ਲਾਉਂਦੇ ਹੋਣਗੇ ਵੀ ਕਰ ਲਾ ਬਲੈਕ, ਤੈਨੂੰ ਕੀ ਫਰਕ ਪੈਂਦਾ?
ਹਾਂ, ਉਹ ਆਂਹਦੇ ਉਹ ਜਿਹੜੇ ਨਾਲ ਦੇ ਸੀ, ਉਹ ਮੈਨੂੰ ਸ਼ਦਾਈ ਸਮਝਦੇ ਸੀ, ਆਂਹਦੇ ਇਹ ਬੇਵਕੂਫ ਬੰਦਾ।
ਵੀ ਇਹ ਕਿਉਂ ਤੁਰਿਆ
ਮੁਫ਼ਤ ਹੀ ਤੁਰਿਆ ਫਿਰਦਾ ਵਾ, ਨਾ ਕੋਈ ਲਿਆਉਂਦਾ ਤੇ ਨਾ ਕੋਈ ਖੜਦਾ। ਇਹਦੇ ਬਜਾਏ ਸਗੋਂ ਮੇਰੇ ਤੇ ਸ਼ੱਕ ਕਰਦੇ ਸੀ ਵੀ ਇਹ ਕੋਈ ਹੋਰ ਕੰਮ ਕਰਦਾ, ਕੋਈ ਜਾਸੂਸੀ ਦਾ ਕਰਦਾ ਜਾਂ ਕੋਈ ਹੋਰ ਕਰਦਾ, ਵੀ ਇਹ ਪੈਸੇ ਉੱਧਰੋਂ ਕਮਾਉਂਦਾ, ਇਸ ਕਰਕੇ ਕੋਈ ਚੀਜ਼ ਨਹੀਂ ਲਿਆਉਂਦਾ ਇਹ।
ਤੇ ਜਿਹੜੇ ਬੰਦੇ ਕੋਲ ਪੈਸੇ ਵਰਤਣ ਜੋਗੇ ਹੈਗੇ, ਉਹਨੂੰ ਕੀ ਲੋੜ ਵਾ ਬਲੈਕ ਕਰ।
ਜਦੋਂ ਤੁਸੀਂ ਉੱਧਰ ਜਾਣਾ ਛੱਡ ਦਿੱਤਾ ਜੀ, ਹਨਾ, ਬਾਰਡਰ ਦੇ ਉੱਪਰ ਤੁਸੀਂ ਜਾਣਾ, ਟੱਪਣਾ ਬਾਰਡਰ ਬੰਦ ਕਰਤਾ, ਫਿਰ ਸੀਮਾ ਨਾਲ ਤੁਹਾਡਾ ਸੰਪਰਕ ਕਿਵੇਂ ਹੁੰਦਾ ਰਿਹਾ? ਕਦੋਂ ਤੱਕ ਆਖਰੀ ਸੰਪਰਕ ਹੋਇਆ ਸੀ ਤੁਹਾਡਾ?
ਆਖਰੀ ਸੰਬੰਧ ਜਿਹੜੇ ਮੇਲ ਹੋਇਆ ਸਾਡਾ ਤੇ ਅਖੀਰੀ ਵਾਰ ਮੈਂ ਲੰਘਿਆ ਹਾਂ। ਅੱਛਾ। ਉਹ 86 ਵਿੱਚ ਲੰਘਿਆ ਸੀ। ਤੇ ਉਦੋਂ ਵੀ, ਉਦੋਂ ਗਫੂਰ ਮੇਰੇ ਨਾਲ ਸੀਗਾ।
ਅੱਛਾ, ਨਾਲ ਸੀ।
ਉਹ ਆਇਆ ਸੀ ਤੇ ਸੀਮਾ ਨੇ ਉਹਨੂੰ ਸਪੈਸ਼ਲ ਭੇਜਿਆ ਸੀ, ਕਿਉਂਕਿ ਸੀਮਾ ਦਾ ਵਿਆਹ ਸੀਗਾ। ਅੱਛਾ। ਨਿਕਾਹ ਸੀਗਾ। ਉਹ ਨਿਕਾਹ ਤੇ ਲੈਣ ਵਾਸਤੇ ਮੈਨੂੰ ਆਇਆ ਸੀਗਾ ਉਹ। ਜੀ। ਤਾਂ ਮੈਂ ਚਲੇ ਵੀ ਗਿਆ। ਫਿਰ ਅਸੀਂ ਗਫੂਰ ਦੇ ਘਰ, ਨਵੇਂ ਘਰ ਜਿਹੜਾ ਉਹਨੇ ਪਾਇਆ ਸੀ ਨਾਰੋਵਾਲ, ਉੱਥੇ ਉਹਨੂੰ ਕੋਠੀ ਬਣਾ ਲਈ ਸੀ। ਜੀ। ਤੇ ਇਹ ਸਲਾਹ ਕੀਤੀ, ਇਹ ਗਫੂਰ ਦੀ ਘਰ ਦੀ ਜਿਹੜੀ ਉਹਦੀ ਹੈਗੀ ਸੀ, ਪੜ੍ਹੀ ਲਿਖੀ ਸੀ, ਉਹਨੇ ਵੈਸੇ ਦਿੱਤੀ ਸੀ ਇਹ ਸਲਾਹ ਵੀ ਨਿਰਮਲ ਨੂੰ ਨਿਕਾਹ ਤੇ ਨਾ ਲੈ ਕੇ ਜਾ। ਅੱਛਾ। ਵੀ ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਏ ਹੋਣੇ ਨੇ ਤੇ ਇਹਨੂੰ ਐਵੇਂ ਕੋਈ ਪਛਾਣ ਲੇ ਜਾਂ ਕਿਸ ਤਰ੍ਹਾਂ ਕਰਦੇ ਤੇ ਪੁਆੜਾ ਫਿਰ ਖੜ੍ਹਾ ਹੋ ਜਾਏਗਾ, ਉਹ ਸਾਡੇ ਵਾਸਤੇ ਹੀ ਹੋਣਾ। ਤੇ ਪੈਸੇ ਸਾਨੂੰ ਹੀ ਖਰਚਣੇ ਪੈਣੇ ਨੇ। ਬਿਲਕੁਲ। ਤੇ ਮੈਂ ਵੀ ਸੋਚਿਆ ਫਿਰ ਗੰਭੀਰਤਾ ਨਾਲ ਵੀ ਵਾਕਿਆ ਹੀ ਹੁਣ ਤੱਕ ਤਾਂ ਮੈਂ ਬਚਿਆ ਰਿਹਾ। ਜੇ ਕਿਤੇ ਉੱਥੇ ਕਿਸੇ ਨੇ ਪਛਾਣ ਲਿਆ, ਮੇਰੀ ਗੱਲਬਾਤ ਤੋਂ ਅੰਦਾਜ਼ਾ ਲਾ ਸਕਦਾ ਕੋਈ, ਕੋਈ ਹੋਰ ਚੀਜ਼ ਤੋਂ ਲਾ ਸਕਦਾ, ਉਹ ਜਾ ਕੇ ਉਹਨਾਂ ਨੂੰ ਚੁਗਲੀ ਕਰ ਸਕਦਾ। ਬਿਲਕੁਲ। ਤੇ ਜੇ ਤੂੰ ਫੜਿਆ ਗਿਆ ਤੇ ਤੇਰਾ ਤਾਂ ਕੰਮ ਬਹੁਤ ਖਰਾਬ ਹੋ ਜਾਊਗਾ। ਬਿਲਕੁਲ। ਫਿਰ ਇਹ ਸੋਚ ਜਿਹੜੀ ਆ, ਇਹ ਸੋਚ ਨੇ ਮੈਨੂੰ ਬਚਾ ਲਿਆ ਤੇ ਮੈਂ ਨਿਕਾਹ 'ਚ ਸ਼ਾਮਲ ਨਹੀਂ ਹੋਇਆ।
ਅੱਛਾ, ਤੁਸੀਂ ਇੱਥੋਂ ਗਏ ਵੀ ਨਹੀਂ ਕਿ ਚਲੇ ਗਏ ਸੀ?
ਚਲੇ ਗਿਆ।
ਪਰ ਉੱਥੇ ਵਿਆਹ 'ਚ ਨਹੀਂ ਸ਼ਾਮਲ ਹੋਏ?
ਵਿਆਹ 'ਚ, ਨਿਕਾਹ ਵਿੱਚ ਸ਼ਾਮਲ ਨਹੀਂ ਮੈਂ ਹੋਇਆ। ਤੇ ਹਾਂ, ਉਹ 4-5 ਦਿਨ ਮੈਂ ਰਿਹਾ ਗਫੂਰ ਕੋਲ ਹੀ। ਅੱਛਾ। ਫਿਰ ਜਦੋਂ ਗਫੂਰ ਨੇ ਪਤਾ ਕੀਤਾ ਵੀ ਹੁਣ ਸੀਮਾ ਆਪਣੇ ਘਰ ਚਲ ਗਈ ਆ, ਉਹਨੂੰ ਦਾਜ ਵਿੱਚ ਖਾਨ ਨੇ ਕੋਠੀ ਦਿੱਤੀ ਸੀ ਇੱਕ ਪੂਰੀ, ਅੱਛਾ। ਬੜੀ ਵੱਡੀ ਕੋਠੀ। ਤਾਂ ਉਹ ਮੈਨੂੰ ਉਹਨੇ ਸਮਝਾ ਤਾ, ਲੈ ਗਿਆ ਮੈਨੂੰ, ਕੋਠੀ ਵਿਖਾਲ ਦਿੱਤੀ, ਆਂਹਦਾ ਵੀ ਆਹ ਕੋਠੀ ਆ ਉਹਨਾਂ ਦੀ। ਅੱਛਾ। ਇੱਥੇ ਤੂੰ ਆਉਣਾ। ਤੇ ਉਹ ਸੌਖਾ ਹੀ ਕੰਮ ਵੀ ਹੈ, ਬੱਸ ਸਟੈਂਡ ਤੋਂ ਨੇੜੇ ਹੀ। ਅੱਛਾ। ਤੁਰ ਕੇ ਵੀ ਬੰਦਾ ਵੀ ਝੱਟ ਚਲ ਜਾਂਦਾ ਸੀ। ਗਿਆ ਮੈਂ, ਗੇਟ ਖੜਕਾਇਆ ਤੇ ਉਹਦੀ ਜਿਹੜੀ ਪੁਰਾਣੀ ਨੌਕਰਾਣੀ ਸੀ ਉੱਥੇ ਹੁੰਦੀ ਸੀ ਪਹਿਲੇ ਘਰ, ਉਹ ਉਹਨੇ ਨਾਲ ਹੀ ਲਿਆਂਦੀ ਸੀ। ਅੱਛਾ। ਮਾਲਾ, ਮਾਲਾ ਉਹਦਾ ਨਾਂ ਸੀ। ਤੇ ਮਾਲਾ ਨੇ ਖੋਲ੍ਹਿਆ ਤੇ ਮੈਂ ਉਹਨੂੰ ਪੁੱਛਿਆ, ਥੋੜ੍ਹਾ ਅੱਗੇ ਹੋਏ। ਅੱਛਾ। ਲਾਨ 'ਚ ਗਏ ਜਾ ਕੇ। ਤੇ ਮੈਂ ਕਿਹਾ, "ਮਾਲਾ, ਸੀਮਾ ਕਿੱਥੇ ਆ?" ਤੇ ਉਹ ਕਿਤੇ ਇੱਧਰਲੇ ਪਾਸੇ ਲੁਕੀ ਸੀ ਗੇਟ ਦੇ ਉਹਲੇ। ਉੱਥੋਂ ਉਹਨੇ ਆਵਾਜ਼ ਮਾਰ ਕੇ ਦੌੜ ਕੇ ਮੇਰੇ ਗਲ ਚੰਬੜ ਗਈ। ਆਂਹਦੀ, "ਆਹ ਵੇਖਾਂ ਸੀਮਾ ਤੇਰੀ ਕਿੱਥੇ ਜਾਣੀ।" ਚਲੋ ਮੈਨੂੰ ਅੰਦਰ ਖੜ੍ਹਿਆ ਉਹਨੇ, ਸ਼ਿਕੰਜਵੀ ਪਿਆਲੀ, ਹੋਰ ਠੰਡਾ। ਤੇ ਮੈਂ ਬੜਾ ਹੈਰਾਨ ਹੋਇਆ ਵੀ ਉਹ ਜਿਹੜਾ ਉਹਨਾਂ ਦਾ ਡਾਈਨਿੰਗ ਹਾਲ ਹੈਗਾ ਸੀ, ਰੂਮ, ਉਹਦੇ ਵਿੱਚ ਮੇਰੀ ਤੇ ਉਹਦੀ ਫੋਟੋ ਲੱਗੀ ਸੀ। ਅੱਛਾ। ਤੇ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਤੂੰ ਇਹ ਮੇਰੀ ਫੋਟੋ ਇੱਥੇ ਲਾਈ ਬੈਠੀ ਆ, ਤੇਰਾ ਜਿਹੜਾ ਉਹ ਪਤੀ ਪਰਮੇਸ਼ਰ ਆ, ਉਹਨੇ ਕੋਈ ਗੁੱਸਾ ਨਹੀਂ ਕੀਤਾ ਇਸ ਗੱਲ ਦਾ? ਆਂਹਦੀ, ਗੁੱਸਾ ਕਰਦਾ ਤੇ ਕਰਦਾ ਰਹੇ। ਅੱਛਾ। ਕਹਿੰਦੀ, ਇਹ ਘਰੋਂ ਲੱਗਾ ਸੀ ਤੋੜਨ ਇਹ ਫੋਟੋ। ਤੇ ਉਹਨੂੰ ਮੈਂ ਇਹ ਗੱਲ ਕਹੀ ਸੀ ਵੀ ਇੱਥੇ ਤੇ ਤੋੜ ਦੇਂਗਾ, ਇੱਥੇ ਜਿਹੜਾ ਵਸਦਾ ਵਾ ਨਿੰਮਾ, ਉਹ ਕੌਣ ਤੋੜੇਗਾ? ਉਹ ਨਹੀਂ ਨਿਕਲਣਾ ਨੁਕਲਣਾ ਇੱਥੋਂ। ਐਵੇਂ ਫੋਟੋ ਤੋੜ ਕੇ ਬਰਬਾਦ ਨਾ ਪੈਸੇ ਕਰ ਆਪਣੇ।
ਕਦੇ ਸੀਮਾ ਨੇ ਨਹੀਂ ਸੀ ਤੁਹਾਨੂੰ ਜ਼ੋਰ ਪਾਇਆ ਵੀ ਆਪਾਂ ਹੀ ਵਿਆਹ ਕਰਾ ਲਈਏ, ਜਾਂ ਜਿਵੇਂ ਤੁਸੀਂ ਇੱਧਰ ਲੈ ਕੇ ਆਏ ਸੀ?
ਉਹ ਬੜਾ, ਉਹ ਤੇ ਹਰ ਵਾਰੀ ਪਾਉਂਦੀ ਸੀ, ਪਰ ਮੈਂ ਹੀ ਉਦੋਂ ਕੋਈ ਡਰਿਆ ਹਾਂ ਅਸਲ ਵਿੱਚ ਅੱਤਵਾਦ ਦਾ। ਅੱਛਾ। ਤੇ ਕਿਉਂਕਿ ਇੱਕ ਵਾਰ ਮੈਨੂੰ ਜੌੜਿਓਂ ਫੜ ਲਿਆ ਇਹਨਾਂ ਨੇ, ਉਦੋਂ ਸਕੂਲ ਖੋਲ੍ਹਿਆ ਸੀ ਉੱਥੇ ਮੈਂ ਪੜ੍ਹਾਉਣ ਡਿਆ ਤੇ ਮੈਨੂੰ ਪੜ੍ਹਾਉਂਦੇ ਨੂੰ ਇਹਨਾਂ ਨੇ ਹੱਥ ਕੜੀ ਲਾ ਲਈ।
ਅੱਛਾ।
ਉੱਥੋਂ ਮੈਨੂੰ ਪਹਿਲਾਂ ਗੁਰਦਾਸਪੁਰ ਰੱਖਿਆ, ਫਿਰ ਮੈਨੂੰ ਅੰਮ੍ਰਿਤਸਰ ਭੇਜ ਦਿੱਤਾ।
ਅੱਛਾ।
ਕਿਉਂਕਿ ਮੈਂ ਥੋੜ੍ਹਾ ਬੰਦਾ ਡਰ ਵੀ ਜਾਂਦਾ ਆ ਤੇ ਜਿਉਂ ਜਿਉਂ ਉਮਰ ਵੱਧਦੀ ਆ ਸਿਆਣਾ ਵੀ ਹੁੰਦਾ, ਥੋੜ੍ਹਾ ਮੈਂ ਸਿਆਣਾ ਵੀ ਹੋ ਗਿਆ ਹਾਂ, ਮੁੰਡਪੁਣੇ ਚੋਂ ਮੈਂ ਬਾਹਰ ਆ ਗਿਆ ਹਾਂ।
ਅੱਛਾ।
ਤੇ ਮੈਂ ਸੋਚਦਾ ਵੀ ਬਚ ਕੇ ਹੀ ਰਹਿਣਾ ਪਏਗਾ, ਉਸ ਤਰ੍ਹਾਂ ਗੱਲ ਨਹੀਂ ਬਣਨੀ।
ਅੱਛਾ। ਹੂੰ।
ਤੇ ਇਹ ਮੈਂ ਜ਼ਰੂਰ ਉਹਨੂੰ ਪੁੱਛ ਲਿਆ। ਫਿਰ ਉਹਨੇ ਉੱਥੇ ਰਿਹਾ ਮੈਂ ਹਫ਼ਤਾ, ਉਹਨੇ ਮੈਨੂੰ ਰੱਖਿਆ, ਸ਼ਾਇਦ 10 ਦਿਨ ਮੈਂ ਲਾਏ ਉੱਥੇ ਕਿ ਸ਼ਾਇਦ 20 ਲਾਏ।
ਅੱਛਾ। ਹੂੰ। ਹੂੰ।
ਹੁਣ ਇਹ ਵੀ ਮੇਰੇ ਦਿਮਾਗ 'ਚੋਂ ਨਿਕਲ ਗਈ ਗੱਲ ਵੀ ਲੰਮਾ ਸਮਾਂ ਰਿਹਾ ਹਾਂ ਮੈਂ।
ਹੂੰ।
ਤੇ ਫਿਰ ਉਹਨੇ ਕਿੰਨੇ ਬੜੇ ਕੱਪੜੇ ਤੇ ਪੈਸਾ ਧੇਲਾ ਤੇ ਹੋਰ ਸਾਡੀ ਹਿੰਦੁਸਤਾਨੀ ਕਰੰਸੀ ਵਿੱਚ ਹੀ ਬਦਲ ਕੇ ਉਹ ਦਿੰਦੀ ਸੀ, ਕੋਈ ਉਹ ਦਿੰਦੀ ਸੀ ਵਿਆਜ ਸਮਝ ਲਓ ਜਾਂ ਪਰਸੈਂਟੇਜ ਸਮਝ ਲਈ ਵੀ ਸਾਡੇ 100 ਰੁਪਈਏ ਦਾ ਮੁੱਲ ਉੱਥੇ ਹੈਗਾ ਸੀ ਉਹਨਾਂ ਦਿਨਾਂ ਦੇ ਵਿੱਚ 120 ਰੁਪਈਏ।
ਹੂੰ। ਹੂੰ। ਅੱਛਾ। ਹੂੰ। ਅੱਛਾ।
ਤੇ ਇਹ ਹਿਸਾਬ ਨਾਲ ਉਹਦਾ ਕੋਈ ਕਿਸੇ ਨੂੰ ਗੰਢਿਆ ਸੀ ਉਹਨੇ, ਕਿਸੇ ਬੈਂਕ ਮੈਨੇਜਰ ਨੂੰ ਜਾਂ ਕਿਸੇ ਤਰ੍ਹਾਂ ਵੀ।
ਹੂੰ। ਹੂੰ।
ਇਹ ਪੁੱਛਿਆ ਨਹੀਂ ਉਹਨੂੰ ਮੈਂ ਕਦੀ, ਨਹੀਂ ਤਾਂ ਮੈਂ ਦੱਸਦਾ ਵੀ ਕਿਸ ਤਰ੍ਹਾਂ ਉਹ ਲਿਆਉਂਦੀ ਆ ਪੈਸੇ, ਇਹਨੇ ਲੱਖਾਂ ਵਿੱਚ ਬਦਲਦੀ ਸੀ ਪੈਸੇ।
ਹੂੰ। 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 ਆਖਰੀ ਵਾਰ ਫਿਰ ਨਿੰਮਾ ਜੀ ਕਿਵੇਂ ਹੁੰਦਾ ਗਾ ਜਦੋਂ ਤੁਸੀਂ ਉਹ ਆਖਰੀ ਸਮਾਂ ਕਦੋਂ ਆ ਜਦੋਂ ਤੁਹਾਡਾ ਸੰਪਰਕ ਜਮਾਂ ਸੀਮਾ ਨਾਲੋਂ ਟੁੱਟ ਜਾਂਦਾ ਗਾ, ਤੁਸੀਂ ਫਿਰ ਇੱਧਰ ਦੀ ਹੋ ਕੇ ਰਹਿ ਜਾਂਦੇ ਹੋ, ਫਿਰ ਉੱਧਰ ਵੀ ਨਹੀਂ ਬਾਰਡਰੋਂ ਪਾਰ ਵੀ ਨਹੀਂ ਜਾ ਸਕਦੇ?
ਨਹੀਂ, ਹਾਂ, ਉਹ ਵੀ ਆਇਆ ਵੀ ਉੱਥੇ ਫਿਰ ਰਹਿੰਦੇ ਆ ਉਹਦੀ ਕੋਠੀ 'ਚ, ਹੁਣ ਉਹਦੀ ਕੋਠੀ ਆਖਾਂਗੇ।
ਹੂੰ।
ਤੇ ਫਿਰ ਤਿਆਰੀ ਹੋ ਗਈ ਮੇਰੀ, ਮੈਂ ਵੀ ਸੋਚਿਆ ਵੀ ਇੰਨਾ ਚਿਰ ਰਹਿਣਾ ਠੀਕ ਨਹੀਂ ਹੈਗਾ, ਤੇ ਕਿਉਂਕਿ ਲੰਮਾ ਸਮਾਂ ਵੀ ਕਿਤੇ ਰਹਿਣਾ ਕਈ ਵਾਰ ਖਤਰੇ ਦਾ ਕਾਰਨ ਬਣ ਜਾਂਦਾ।
ਅੱਛਾ। ਹੂੰ। ਹੂੰ। ਬਿਲਕੁਲ, ਬਿਲਕੁਲ।
ਤਾਂ ਮੈਂ ਫਿਰ ਇੱਕ ਦਿਨ ਵੀ ਚਲੋ ਰੋਈ ਕੁਰਲਾਈ ਬੜਾ, ਉਹ ਕਹਿੰਦੀ ਹੋਰ ਠਹਿਰ ਜਾ, ਹੋਰ ਠਹਿਰ ਜਾ।
ਹੂੰ।
ਮੈਂ ਕਿਹਾ ਹੁਣ ਨਹੀਂ ਮੈਂ ਠਹਿਰਨਾ, ਹੁਣ ਮੈਂ ਤਿਆਰੀ ਕੀਤੀ ਆ, ਜੇ ਜ਼ਿੰਦਗੀ ਰਹੀ ਤਾਂ ਕਦੀ ਮਿਲਾਂਗੇ ਤੇ ਠੀਕ ਹੀ ਠੀਕ ਆ।
ਹੂੰ। ਹੂੰ। ਅੱਛਾ।
ਫਿਰ ਉਹ ਮੈਨੂੰ ਜਦੋਂ ਕਾਰ 'ਤੇ ਛੱਡਣ ਆਈ ਵੀ ਉਹ ਬਿਲਕੁਲ ਬੇਬਸ ਜਿਹੀ ਤੇ ਬੜੀ ਵੀ ਉਹਦੇ ਸਾਰੀ ਚੇਤਨਾ ਚੂਤਨਾ ਉੱਡ ਪੁੱਟ ਗਈ ਸੀ ਉਹਨੂੰ। ਈਵਨ ਇੱਥੋਂ ਤੱਕ ਵੀ ਉਹਨੇ ਜੁੱਤੀ ਵੀ ਨਹੀਂ ਸੀ ਪਾਈ ਆਪਣੇ ਪੈਰਾਂ, ਪੈਰ ਨੰਗੇ ਪੈਰੀਂ ਉਹ ਕਾਰ ਚਲਾ ਰਹੀ ਸੀ।
ਅੱਛਾ।
ਮੈਂ ਵੇਖਿਆ ਵੀ ਉਹਦੇ ਪੈਰ ਨੰਗੇ ਸੀਗੇ ਤੇ ਰੋਈ ਜਾ ਰਹੀ ਸੀ, ਰੋਈ ਜਾ ਰਹੀ ਸੀ।
ਹੂੰ। ਆਖਰੀ ਵਾਰ ਜਦੋਂ ਛੱਡਣ ਆਉਂਦੀ ਆ।
ਤੇ ਆਖਰੀ ਵਾਰ ਜਦੋਂ ਤੇ ਅਸੀਂ ਸਿਆਲਕੋਟ ਦੇ ਬੱਸ ਸਟੈਂਡ 'ਤੇ ਆਖਰੀ ਵਾਰ ਉਹ ਮੇਰੀ ਆਖਰੀ ਮੁਲਾਕਾਤ ਸੀ ਉਹਦੇ ਨਾਲ ਉਦੋਂ।
ਅੱਛਾ।
ਤੇ ਫਿਰ ਵੀ ਕਿੰਨਾ ਚਿਰ ਉਹ ਵਹਿੰਦੀ ਰਹੀ ਮੇਰੇ ਵੱਲ, ਜਿੰਨਾ ਚਿਰ ਮੈਂ ਬੱਸੇ ਚੜ੍ਹ ਨਹੀਂ ਗਿਆ, ਤੇ ਫਿਰ ਰੋਂਦੀ ਰੋਂਦੀ ਵਾਪਸ ਚਲੀ ਗਈ।
ਹੂੰ।
ਉਹਦੇ ਤੋਂ ਬਾਅਦ ਫਿਰ ਸਾਡਾ ਮੇਲ ਨਹੀਂ, ਕੋਈ ਮੇਲ ਨਹੀਂ।
ਫਿਰ ਤੁਹਾਡਾ ਕੋਈ ਮੇਲ ਨਹੀਂ ਹੁੰਦਾ? ਫਿਰ ਉਸ ਤੋਂ ਬਾਅਦ ਤੁਸੀਂ ਇੱਧਰ ਵਿਆਹ ਕਰਾ ਲੈਂਦੇ ਹੋ?
ਹਾਂ, ਮੇਰਾ ਫਿਰ ਇੱਥੇ ਵਿਆਹ ਹੋਇਆ। ਵਿਆਹ ਤੇ ਕਾਹਦਾ ਹੋਇਆ, ਵਿਆਹ ਨਹੀਂ ਹੋਇਆ ਵੀ ਇੱਕ ਸਮਝੌਤਾ ਹੀ ਸੀ, ਕਿਉਂਕਿ
ਹੂੰ। ਹੁਣ ਤੁਸੀਂ ਅੱਜ ਕੱਲ੍ਹ ਇਕੱਲੇ ਰਹਿ ਰਹੇ ਹੋ?
ਇਕੱਲਾ ਰਹਿ ਰਿਹਾ ਮੈਂ ਬਿਲਕੁਲ, ਬੱਚਾ ਵੀ ਮੇਰਾ ਕੋਈ ਨਹੀਂ ਗਾ।
ਆਲੇ ਦੁਆਲੇ ਤੁਹਾਡੇ ਇੱਥੇ ਮੈਂ ਦੇਖ ਰਿਹਾ ਬਾਗ ਹੀ ਬਾਗ, ਬਗੀਚਾ ਲਾਇਆ ਤੁਸੀਂ ਵਿੱਚ।
ਹਾਂ, ਇਹ ਮੇਰਾ ਸ਼ੌਂਕ ਆ ਇੱਕ ਕਵੀ ਹੋਣ ਕਰਕੇ ਵੀ ਮੈਂ ਚੰਗਾ ਸਮਝਦਾ, ਮੈਨੂੰ ਸੋਹਣੇ ਲੱਗਦੇ ਆ।
ਇਕੱਲੇ ਹੀ ਰਹਿ ਰਹੇ ਹੋ ਇੱਥੇ ਖੇਤਾਂ ਦੇ ਵਿੱਚ ਤੁਸੀਂ?
ਇਕੱਲਾ ਰਹਿੰਦਾ ਮੈਂ ਇੱਥੇ, ਜਿੰਨੇ ਸੱਜਣ ਮਿੱਤਰ ਆਉਂਦੇ ਆ ਇੱਥੇ ਰਹਿੰਦੇ ਆ ਉਹ ਵੀ ਰਾਤ ਨੂੰ, ਇੱਥੇ ਹੀ ਫੁਲਕਾ ਪਾਣੀ ਛਕਦੇ ਆ।
ਅੱਛਾ। ਅੱਛਾ। ਸੀਮਾ ਯਾਦ ਆਉਂਦੀ ਆ ਹੁਣ ਵੀ?
ਹਾਂ, ਤਾਂ ਕਦੀ ਭੁੱਲ ਹੀ ਨਹੀਂ ਸਕਦੀ, ਕਿਉਂਕਿ ਜਿਹੜੇ ਇੱਥੋਂ ਤੱਕ ਮੈਂ ਪਹੁੰਚਿਆ।
ਤਾਂ ਹੀ ਬਾਰਡਰਨਾਮਾ ਲਿਖਤਾ ਇਹ। ਹੂੰ।
ਉਹ ਆਂਦੀ ਹੁੰਦੀ ਸੀ ਉਦੋਂ ਵੀ ਵੀ ਨਿਰਮਲ ਤੂੰ ਲੇਖਕ ਆ, ਕਵੀ ਆ, ਕਿਉਂਕਿ ਜਦੋਂ ਮੇਰੇ ਪਿੰਡੋਂ ਜਾਣ ਲੱਗੀ ਨਾ, ਉਹਨੂੰ ਮੈਂ ਦੋ ਕਿਤਾਬਾਂ ਵੀ ਆਪਣੀਆਂ ਦਿੱਤੀਆਂ ਸੀ।
ਵੀ ਕੋਈ ਉਦੋਂ ਜਿਹੜੀਆਂ ਲਿਖੀਆਂ ਸੀ ਜ਼ਬਾਨੀ।
ਉਹ punjabi ਸਿੱਖ ਲਈ ਸੀ ਉਹਨੇ, ਮੇਰੇ ਕਰਕੇ ਸਿੱਖੀ ਸੀ ਤੇ ਉਹਨੇ ਸਿੱਖ ਲਈ ਸੀ।
ਅੱਛਾ। ਹੂੰ।
ਫਿਰ ਉਹਨੂੰ ਮੈਂ ਇਹ punjabi ਵਿੱਚ ਵਾਰਿਸ ਸ਼ਾਹ ਦੀ ਹੀਰ ਖੜ ਕੇ ਦਿੱਤੀ, ਬੁੱਲ੍ਹੇ ਸ਼ਾਹ ਦੀਆਂ ਕਾਫੀਆਂ, ਦੂਜਾ ਤੀਜਾ, ਉਹਨੇ ਬੜੀ ਛੇਤੀ ਸਿੱਖ ਲਈ। ਇਸ਼ਕ ਹੋਏ ਨਾ ਜਿਹੜੀ ਚੀਜ਼ ਨਾਲ, ਉਹ ਬੰਦਾ 3 ਸਾਲ ਦਾ ਕੰਮ ਜਾਂ 4 ਸਾਲ ਦਾ ਕੰਮ ਜਿਹੜਾ ਇੱਕ ਹਫ਼ਤੇ 'ਚ ਕਰ ਲੇ।
ਮੈਂ ਇੱਕ ਚੀਜ਼ ਇਹ ਵੀ ਦੇਖ ਰਿਹਾ ਕਿ ਜਦੋਂ ਮੈਂ ਸੀਮਾ ਦਾ ਨਾਂ ਲੈਨਾ, ਬੇਸ਼ੱਕ ਤੁਹਾਡੀ ਸਿਹਤ ਨਹੀਂ ਠੀਕ, ਤੁਸੀਂ ਅੱਜ ਅਸੀਂ ਬਹੁਤ ਔਖਾ ਸਮਾਂ ਲਿਆ ਤੁਹਾਡੇ ਤੋਂ, ਕਿਉਂਕਿ ਤੁਹਾਡੀ ਸਿਹਤ ਜ਼ਿਆਦਾ ਸਾਥ ਨਹੀਂ ਦਿੰਦੀ। ਜਦੋਂ ਮੈਂ ਸੀਮਾ ਦਾ ਨਾਂ ਲੈਨਾ, ਅੱਜ ਤੁਸੀਂ ਹੁਣ ਵੀ ਖਿੜ ਜਾਂਦੇ ਹੋ।
ਜਿਹੜੀ ਮੁਹੱਬਤ ਆ, ਇਹ ਖੇੜੇ ਦਾ ਨਾਂ ਹੀ ਹੈ। ਜਿੱਥੇ ਮੁਹੱਬਤ ਹੁੰਦੀ ਆ, ਖੇੜਾ ਉੱਥੇ ਹੀ ਹੋ ਸਕਦਾ, ਜਿੱਥੇ ਮੁਹੱਬਤ ਨਾ ਹੋਵੇ, ਉੱਥੇ ਖੇੜਾ ਨਹੀਂ ਹੋ ਸਕਦਾ।
ਅੱਜ ਕੱਲ੍ਹ ਸੀਮਾ ਨਾਲ ਕੋਈ ਸੰਪਰਕ ਹੋਇਆ? ਹੁਣ ਉਹ ਕਿੱਥੇ ਆ,
ਹੁਣ ਕੋਸ਼ਿਸ਼ ਕਰ ਰਿਹਾ, ਇੰਗਲੈਂਡ 'ਚ ਅੱਜ ਕੱਲ੍ਹ ਉਹ।
ਅੱਛਾ।
ਗਫੂਰ ਜੇਲ੍ਹ ਵਿੱਚ ਆ, ਅਜੇ 2-3 ਮਹੀਨੇ ਰਹਿ ਗਏ ਆ ਉਹਦੇ। ਅੱਛਾ। ਕਿਉਂਕਿ ਇਹ ਸਾਰੀ ਜਿਹੜੀ ਜਾਣਕਾਰੀ ਆ, ਮੈਨੂੰ ਕੈਨੇਡਾ ਦੇ ਥਰੂ ਮਿਲਦੀ ਆ। ਅੱਛਾ। ਕਿਉਂਕਿ ਸ਼ੈਲੀ ਮੇਰਾ ਦੋਸਤ ਉੱਥੇ ਆ ਨਾ ਰਹਿੰਦਾ। ਅੱਛਾ। ਵਰਿੰਦਰ ਸ਼ੈਲੀ, ਨਾਵਲ ਤੇ ਉਹਦਾ ਨਾਮ ਹੀ ਹੈਗਾ। ਅੱਛਾ। ਉਹਨੇ ਬੜੀ ਮਿਹਨਤ ਕਰਾਈ ਸੀ ਮੇਰੇ ਨਾਲ ਬਾਰਡਰਨਾਮੇ 'ਚ। ਅੱਛਾ। ਗਲਤੀਆਂ ਕੱਢਣ ਵਿੱਚ। ਤੇ ਚਲੋ ਉਹਨੇ ਵਿਚਾਰਾ ਕਿਹੜਾ ਲੇਖਕ ਆ ਵੀ ਉਹ ਚੀਜ਼ਾਂ ਤੇ ਉਹਨੇ ਕੀ ਦੱਸਣੀਆਂ ਸੀ। ਜੀ। ਵੀ ਕਈ ਸ਼ਬਦ ਠੀਕ ਕਰਨ ਵਿੱਚ ਵੀ ਉਹਨੇ ਬੜਾ ਵੱਡਾ ਰੋਲ ਨਿਭਾਇਆ। ਫਿਰ ਛਪਾਉਣ ਵਿੱਚ ਵੀ ਉਹਦਾ ਹੀ ਹੱਥ ਸੀ।
ਅੱਛਾ, ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਉਹ ਇੰਗਲੈਂਡ ਦੇ ਵਿੱਚ ਆ ਸੀਮਾ, ਤੇ ਫਿਰ ਕੋਈ ਗੱਲਬਾਤ ਹੋਈ, ਅੱਗੇ ਵਧੀ?
ਨਹੀਂ, ਅਜੇ ਤੱਕ ਤੇ ਕੋਈ ਨਹੀਂ, ਪਰ ਮੈਨੂੰ ਆਸ ਵਾ ਵੀ ਛੇਤੀ ਹੋ ਜਾਏਗਾ, ਹੋ ਜਾਏਗੀ। ਜੀ। ਕਿਉਂਕਿ ਜਿੰਨਾ ਚਿਰ ਤੱਕ ਕੰਟੈਕਟ ਨਹੀਂ ਹੁੰਦਾ ਕਿਸੇ ਖਾਸ ਬੰਦੇ ਨਾਲ, ਓਨਾ ਚਿਰ ਤੱਕ ਤੇ ਵੀ ਗੱਲ ਕਰਨੀ ਫਾਲਤੂ ਆ।
ਅੱਛਾ, ਜਦੋਂ ਜਵਾਨੀ ਦੇ ਵਿੱਚ ਤੁਸੀਂ ਬਾਰਡਰ ਟੱਪ ਜਾਂਦੇ ਹੁੰਦੇ ਸੀ, ਤੁਹਾਡਾ ਪਿਆਰ ਸਿਰੇ ਚੜ੍ਹਦਾ ਗਾ, ਤੁਸੀਂ ਇੱਕ ਦੂਜੇ ਨੂੰ ਮਿਲਦੇ ਹੋ, ਤੁਸੀਂ ਆਪਣੇ ਸਾਥੀਆਂ ਨਾਲ ਇੱਧਰੋਂ ਉੱਧਰ, ਉੱਧਰੋਂ ਇੱਧਰ ਆਉਂਦੇ ਹੁੰਦੇ ਸੀਗੇ, ਰਾਵੀ ਦਰਿਆ ਟੱਪ ਜਾਂਦੇ ਸੀਗੇ, ਪਾਰ ਕਰਦੇ ਸੀਗੇ। ਇੰਨੀ ਕੁੱਟ ਖਾਧੀ ਉੱਥੋਂ, ਪੁਲਿਸ ਤੋਂ ਵੀ ਕੁੱਟ ਪਈ, ਉੱਥੇ ਟੌਰਚਰ ਵੀ ਹੋਇਆ ਤੁਹਾਡੇ ਨਾਲ, ਉਹ ਸਮੇਂ ਨੂੰ ਯਾਦ ਕਰਦੇ ਹੋ, ਹੁਣ ਕੀ ਸੋਚਦੇ ਹੁੰਦੇ ਹੋ?
ਸ਼ਾਇਦ ਮੇਰੇ ਵੰਡੇ ਹੀ ਇਹ ਕੰਮ ਆਉਣਾ ਸੀ ਤੇ ਕੁਦਰਤ ਨੇ ਮੇਰੇ ਕੋਲੋਂ ਕਰਾਉਣਾ ਸੀ। ਕਿਉਂਕਿ ਹੁਣ ਤੱਕ ਬੜੇ ਲੋਕ ਕਰਾਸਿੰਗ ਕਰਦੇ ਰਹੇ ਆ। ਜਦੋਂ ਮੈਂ ਕਰਦਾ ਹਾਂ, ਉਦੋਂ ਵੀ ਕਰਦੇ ਸੀ, ਪਰ ਉਹਨਾਂ ਵਿੱਚੋਂ ਕੋਈ ਵੀ ਲੇਖਕ ਨਹੀਂ ਬਣ ਸਕਿਆ। ਇਹ ਕੋਈ ਜ਼ਰੂਰੀ ਨਹੀਂ ਵੀ ਲੇਖਕ ਬਣਨਾ ਕੋਈ ਇਹੋ ਜਿਹਾ ਭੈੜਾ ਕੰਮ ਕਰਨ ਨਾਲ ਹੀ ਬਣਦਾ। ਲੇਖਕ ਤੇ ਕੁਦਰਤ ਨੇ ਪੈਦਾ ਕੀਤਾ ਹੁੰਦਾ। ਬਿਲਕੁਲ। ਇਹ ਇੱਕ ਰੱਬੀ ਦਾਤ ਆ, ਇਹ ਇੱਕ ਰੱਬ ਨੇ, ਪਰਮਾਤਮਾ ਨੇ ਮੈਨੂੰ ਇੱਕ ਕਲਾ ਦਿੱਤੀ ਆ। ਹੋ ਸਕਦਾ ਕੋਈ ਮੈਂ ਚੰਗੇ ਕੰਮ ਕੀਤੇ ਹੋਣ ਪਿਛਲੇ ਯੁੱਗ 'ਚ, ਕੋਈ ਚੰਗਾ ਕਿਸੇ ਨਾਲ ਕੋਈ ਚੰਗਾ ਹੋਵੇ, ਹੁਣ ਵੀ ਮੈਂ ਚੰਗੇ ਕੰਮ ਹੀ ਕਰਦਾ, ਮਾੜਾ ਕਦੀ ਨਹੀਂ ਕੀਤਾ ਸੋਚਿਆ।
ਨਹੀਂ ਤਾਂ ਜ਼ਿਆਦਾਤਰ ਸਮਗਲਰ ਟੱਪਦੇ ਨੇ, ਬਲੈਕੀਏ ਟੱਪਦੇ ਨੇ।
ਬੜੇ ਪੈਸਾ ਇਕੱਠਾ ਕਰਦੇ ਆ, ਕੋਠੀਆਂ ਬਣਾਉਂਦੇ ਨੇ, ਫਿਰ ਉਹਨਾਂ ਦੀ ਹਾਲਤ ਵੀ ਬੁਰੀ ਹੁੰਦੀ ਹੈ। ਮੈਂ ਇਸ ਕਰਕੇ ਠੀਕ ਹਾਂ ਵੀ ਮੈਂ ਕੋਈ ਮਾੜਾ ਕੰਮ ਨਹੀਂ ਕੀਤਾ, ਕੋਈ ਝੂਠ ਨਹੀਂ ਕਦੀ ਜ਼ਿੰਦਗੀ 'ਚ ਬੋਲਿਆ, ਹਮੇਸ਼ਾ ਹੀ ਮਾੜੇ ਦੀ ਮਦਦ ਕੀਤੀ ਆ ਤੇ ਤਗੜੇ ਨਾਲ ਪਿਆਰ ਕੀਤਾ। ਜੀ। ਕਿਉਂਕਿ ਮੈਂ ਲੜਾਈ ਦੇ ਤੇ ਹੱਕ ਵਿੱਚ ਹੀ ਨਹੀਂ ਗਾ ਹੈਗਾ।
ਮੇਰੇ ਖਿਆਲ 'ਚ ਤੁਸੀਂ ਨਿਵੇਕਲੇ ਹੋਵੋਗੇ ਜਿਹੜੇ ਬਾਰਡਰੋਂ ਪਾਰ ਪਿਆਰ ਕਰਨ ਜਾਂਦੇ ਸੀਗੇ।
ਨਹੀਂ, ਹੈ ਨਹੀਂ ਕੋਈ, ਮੇਰੀ ਨਜ਼ਰ ਵਿੱਚ ਤਾਂ ਕੋਈ ਨਹੀਂ ਹੈਗਾ। ਕਿਉਂਕਿ ਇੱਕ ਬੰਦਾ ਲੇਖਕ ਸੀ ਆਪਣਾ ਭਾਸਕਰ, ਉਹਨਾਂ ਨੇ ਕਿਤਾਬ ਲਿਖੀ ਆ, ਜੀ। ਮੈਂ ਸਾਂ ਪਾਕਿਸਤਾਨ ਵਿੱਚ ਭਾਰਤ ਦਾ ਜਾਸੂਸ। ਬੜੀ ਚੰਗੀ ਲੱਗੀ ਮੈਨੂੰ, ਪੜ੍ਹੀ ਮੈਂ। ਹੁਣ ਪੜ੍ਹੀ ਵੈਸੇ ਬੜੇ ਚਿਰਾਂ ਬਾਅਦ ਮਿਲੀ ਮੈਨੂੰ। ਵੀ ਇਹ ਤੇ ਉਹੀ ਕੰਮ ਕਰੇਗਾ ਜਿਹੜਾ ਕੋਈ ਇਹ ਸਾਹਿਤਕ ਮੱਸ ਰੱਖਦਾ, ਸਾਹਿਤਕ ਰੁਚੀਆਂ ਰੱਖਦਾ ਤੇ ਸਾਹਿਤਕ ਮੇਲੇ ਚੋਂ ਗੁਜ਼ਰਦਾ। ਉਹ ਜਿਹੜਾ ਵਾ ਉਹ ਬੰਦਾ ਕਰਦਾ।
ਸੋ ਲੰਗਾਹ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਇੰਨੀ ਵੱਡੀ ਕਹਾਣੀ ਜਿਹੜੀ ਬਹੁਤ ਵਧੀਆ ਸ਼ਬਦਾਂ ਦੇ ਵਿੱਚ ਸਾਡੇ ਦਰਸ਼ਕਾਂ ਦੇ ਲਈ ਦੱਸੀ, ਬਿਆਨ ਕੀਤੀ ਇੰਨੇ ਵਧੀਆ ਸ਼ਬਦਾਂ ਦੇ ਵਿੱਚ। ਤੁਸੀਂ ਉਹ ਸਮੇਂ ਨੂੰ ਯਾਦ ਕੀਤਾ ਜਦੋਂ ਬਾਰਡਰ ਟੱਪ ਜਾਂਦੇ ਹੁੰਦੇ ਸੀ।
ਆਇਆ, ਬਿਲਕੁਲ ਆਇਆ।
ਤੁਸੀਂ ਉਹ ਗੱਲਾਂ ਯਾਦ ਕੀਤੀਆਂ ਜਦੋਂ ਰਾਵੀ ਨੂੰ ਤੁਸੀਂ ਆਮ ਹੀ ਲੰਘ ਜਾਇਆ ਕਰਦੇ ਸੀ ਵੀ ਇੱਥੇ ਕਿ ਜੇ ਪਾਣੀ ਘੱਟ ਨਹੀਂ, ਮੈਂ ਇੱਥੇ ਕਿ ਜੇ ਘੱਟ ਡੂੰਘਾ ਗਾ, ਘੱਟ ਉੱਚਾ ਗਾ, ਤੇ ਉਹ ਸਮਿਆਂ ਨੂੰ ਹੋ ਸਕਦਾ ਦਰਸ਼ਕ ਵੀ ਮਹਿਸੂਸ ਕਰਨ। ਤੇ ਅਸੀਂ ਦਰਸ਼ਕਾਂ ਨੂੰ ਵੀ ਬੇਨਤੀ ਕਰਾਂਗੇ ਕਿ ਬਾਰਡਰਨਾਮਾ ਇਹਨਾਂ ਦਾ ਜ਼ਰੂਰ ਪੜ੍ਹਿਓ, ਤੁਹਾਨੂੰ ਉਹਨਾਂ ਹਾਲਾਤਾਂ 'ਚ, ਉਹਨਾਂ ਸਮਿਆਂ 'ਚ ਲੈ ਕੇ ਜਾਵੇਗਾ। ਤੁਸੀਂ ਇਹਨਾਂ ਦੀ ਇੱਕ ਉਹ ਸ਼ਾਹਕਾਰ ਰਚਨਾ ਹੈ। ਸੋ ਅੱਜ ਦੇ ਸਮੇਂ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿਤੇ ਪਰਮਾਤਮਾ ਨੇ ਸਬੱਬ ਬਣਾਇਆ, ਇਸ ਪੂਰੀ ਗੱਲਬਾਤ ਨੂੰ ਫੇਰ ਅੱਗੇ ਤੋਰਾਂਗੇ, ਕਿਤੇ ਅਗਲੇ ਪੜਾਅ ਵੱਲ ਵਧਾਂਗੇ। ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਜੀ, ਤੇ ਮੇਰੇ ਦਰਸ਼ਕ ਜਿਹੜੇ ਇਹਨੂੰ ਵੇਖਣਗੇ, ਸੁਣਨਗੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤਹਿ ਦਿਲੋਂ ਮੈਂ ਸ਼ੁਕਰੀਆ ਅਦਾ ਕਰਦਾ ਤੁਹਾਡਾ। Thank you.
ਸ਼ੁਕਰੀਆ ਜੀ। ਦੋਸਤੋ, ਇਹ ਸੀ ਕਹਾਣੀ ਨਿਰਮਲ ਨਿੰਮਾ ਲੰਗਾਹ ਹੋਣਾਂ ਦੀ, ਬਾਰਡਰੋਂ ਉਰੇ ਤੇ ਬਾਰਡਰੋਂ ਪਾਰ ਦੀ, ਜਿਨ੍ਹਾਂ ਨੇ ਆਪਣੇ ਪਿਆਰ ਦੀ ਖਾਤਰ ਬਾਰਡਰ ਟੱਪਿਆ, ਜਿਨ੍ਹਾਂ ਨੇ ਆਪਣੇ ਪਿਆਰ ਨੂੰ ਪਰਵਾਨ ਚੜ੍ਹਾਉਣ ਦੇ ਲਈ ਬਹੁਤ ਸਾਰੇ ਤਸ਼ੱਦਦ ਵੀ ਸਹੇ, ਜਿਹੜੇ ਬਲੈਕੀਆਂ ਦੇ ਨਾਲ, ਘੋੜਿਆਂ ਵਾਲਿਆਂ ਦੇ ਨਾਲ ਇੱਧਰੋਂ ਬਾਰਡਰ ਟੱਪ ਕੇ ਉੱਧਰ ਜਾਂਦੇ ਹੁੰਦੇ ਸੀ ਤੇ ਉੱਧਰੋਂ ਇੱਧਰ ਆਉਂਦੇ ਹੁੰਦੇ ਸੀ। ਉਹ ਸਮੇਂ ਦੇ ਹਾਲਾਤ ਕਿਹੋ ਜਿਹੇ ਹੋਣਗੇ, ਉਹ ਤੁਸੀਂ ਪੂਰੀ ਇਸ ਕਹਾਣੀ ਦੇ ਵਿੱਚ ਸੁਣੀ। ਅੱਜ ਦੀ ਕੋਸ਼ਿਸ਼ ਕਿਹੋ ਜਿਹੀ ਲੱਗੀ? ਮੈਨੂੰ ਬਿੱਟੂ ਚੱਕ ਵਾਲੇ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।